ਬਾਈ ਵਿਕਰਾਂਤ ਸ਼ਰਮਾ ਦੇ ਫਾਰਮ ਤੇ ਆ ਨਵਾਂ ਵਛੇਰਾ ਆਇਆ ਕੋਲਟ 45, ਤੇ ਇਹਦੀ ਆਪਾਂ ਨੇ ਡਿਟੇਲ ਪਤਾ ਕਰਕੇ ਦੇਣੀ ਆ ਵੀਰ ਨੂੰ। ਬਾਕੀ ਦੀ ਗੱਲ ਅੱਗੇ ਵੀਡੀਓ 'ਚ ਕਰਦੇ ਆ। ਪਹਿਲਾਂ ਤੁਹਾਨੂੰ ਘੋੜਾ ਮਹੰਤ ਦਿਖਾ ਦਈਏ, ਫੌਜੀ ਘੋੜੇ ਦਾ ਪੁੱਤ, ਤੇ ਨਾਲ ਹੀ ਐਸਕੋਬਾਰ। ਐਸਕੋਬਾਰ ਦੀ ਖੜਨੀ ਦਾ ਸਾਰਿਆਂ ਤੋਂ ਅਲੱਗ ਆ, ਸਾਰੇ ਜਾਣਦੇ ਆ। ਤੇ ਆਜੋ ਹੁਣ ਤੁਹਾਨੂੰ ਲੈ ਚੱਲਦੇ ਆ ਬੈਡ ਸਟੱਡ ਫਾਰਮ ਤੇ। ਬਾਈ ਨੇ ਇੱਕ ਅਲੱਗ ਹੀ ਜੰਨਤ ਵਸਾਈ ਹੋਈ ਆ। ਤੇ ਇਸ ਵੀਡੀਓ ਦੇ ਵਿੱਚ ਫਾਰਮ ਟੂਰ ਹੀ ਕੀਤਾ ਆਪਾਂ ਨੇ। ਫਾਰਮ ਦੇ ਉੱਪਰ ਤੁਹਾਨੂੰ ਤਿੰਨ ਘੋੜੇ ਵਿਖਾਉਣੇ ਆ ਇਸ ਵੀਡੀਓ ਦੇ ਵਿੱਚ ਆਪਾਂ ਨੇ। ਬਾਕੀ ਪੰਛੀ ਬਾਈ ਨੇ ਬੜੇ ਸੋਹਣੇ ਰੱਖੇ ਹੋਏ ਆ, ਮੁਰਗੀਆਂ, ਕਬੂਤਰ, ਸਾਰੇ ਤਰ੍ਹਾਂ ਦੇ, ਬੱਤਕਾਂ ਵੀ ਕਿਸੇ ਪਾਸੇ ਫਿਰਦੀਆਂ ਨੇ। ਤੇ ਇੱਕ ਮੈਂ ਤੁਹਾਡੇ ਨਾਲ ਗੱਲ ਸ਼ੇਅਰ ਕਰਾਂ ਕਿ ਬਾਈ ਖੁਦ ਆਟਾ ਗੁੰਨ ਕੇ ਇਹਨਾਂ ਨੂੰ ਆਪ ਰੋਟੀਆਂ ਬਣਾ ਕੇ ਦਿੰਦਾ ਆ। ਸ਼ਾਮ ਦਾ ਟਾਈਮ ਸੀ ਜਦੋਂ ਬਾਈ ਨੇ ਸਾਰਿਆਂ ਨੂੰ ਰੋਟੀ ਪਾਈ ਆ। ਤੇ ਆਜੋ ਫਿਰ ਸਭ ਤੋਂ ਪਹਿਲਾਂ ਆਪਾਂ ਕਰਦੇ ਹਾਂ ਮਹੰਤ ਦੀ ਗੱਲ। ਮਹੰਤ ਮੱਜੂ ਕੇ ਬਲੱਡ ਲਾਈਨ ਦਾ ਇੱਕ ਬਿਹਤਰੀਨ ਘੋੜਾ ਤੇ ਫੌਜੀ ਘੋੜੇ ਦਾ ਪੁੱਤ। ਜੇ ਫੌਜੀ ਦੀ ਆਪਾਂ ਗੱਲ ਕਰੀਏ ਤਾਂ ਮੱਜੂ ਕੇ ਬਲੱਡ ਲਾਈਨ ਦੇ ਜਿੰਨੇ ਵੀ ਘੋੜੇ ਹੋਏ ਆ, ਤਾਂ ਮੈਨੂੰ ਇਹ ਲੱਗਦਾ ਵੀ ਸਭ ਤੋਂ ਵੱਧ ਬਰੀਡ ਕਰਨ ਵਾਲਾ, ਬਰੀਡਿੰਗ ਸਰਵਿਸ ਦੇਣ ਵਾਲਾ ਫੌਜੀ ਘੋੜਾ, ਕਿਉਂਕਿ ਬਹੁਤ ਬੱਚੇ ਆ ਉਹਦੇ ਪੰਜਾਬ ਦੇ ਵਿੱਚ, ਬਹੁਤ ਚੰਗੀ ਬਰੀਡ ਪੈਦਾ ਕੀਤੀ ਆ ਫੌਜੀ ਨੇ। ਤੇ ਇਹਦੀ ਮਦਰ ਸਾਈਡ ਤੋਂ ਵੀ ਆਪਾਂ ਗੱਲ ਕਰੀਏ, ਇਹਦੀ ਮਾਂ ਕੋਕਰੀ ਵਾਲੀ ਲਾਈਨ ਦੀ ਆ। ਕੋਕਰੀ ਵਾਲੀ ਲਾਈਨ ਨੂੰ ਸਾਰੇ ਜਿੰਨੇ ਵੀ ਪੁਰਾਣੇ ਬੰਦੇ ਆ ਸਾਰੇ ਜਾਣਦੇ ਆ ਕਿ ਕਿੰਨੀਆਂ ਕੁ ਚੰਗੀਆਂ ਘੋੜੀਆਂ ਨੇ ਉਸ ਲਾਈਨ ਦੀਆਂ। ਤੇ ਇਹਦੀ ਬਲੱਡ ਲਾਈਨ ਵੀ ਬਹੁਤ ਸਟਰੋਂਗ ਆ। ਤੇ ਇਹਦੇ ਬੱਚੇ ਵੀ ਆ ਗਏ, ਇੱਕ ਬਾਈ ਦੇ ਫਾਰਮ 'ਤੇ ਹੀ ਆ। ਆ ਪੰਜ ਕਲਿਆਣ ਵਛੇਰੀ ਆਈ ਆ, ਬਹੁਤ ਸੋਹਣੀ, ਤੇ ਮੱਥੇ ਪਟਾ ਤੇ ਚਾਰੋਂ ਪੈਰ ਚਿੱਟੇ ਆ। ਮਹੰਤ ਦੀ ਸਟੱਡ ਸਰਵਿਸ ਓਪਨ ਆ ਤੇ ਇਹਦੀ ਫੀਸ ਬਾਈ ਨੇ 21,000 ਰੱਖੀ ਆ। ਸਾਰੇ ਘੋੜਿਆਂ ਦੀ 21,000 ਰੱਖੀ ਆ, ਆਪਾਂ ਵੀਡੀਓ 'ਚ ਵਿੱਚ ਵੀ ਗੱਲ ਕਰਾਂਗੇ। ਤੇ ਆਜੋ ਹੁਣ ਤੁਹਾਨੂੰ ਦੂਜੇ ਨੰਬਰ ਦਾ ਘੋੜਾ ਦਿਖਾਉਂਦੇ ਆਪਾਂ, ਐਸਕੋਬਾਰ। ਇਹਦੀ ਖੜਨੀ ਤਾਂ ਯਾਰ ਬਾ ਕਮਾਲ ਆ ਬਾਈ। ਇਹਦੀ ਨੈਕ ਵਗੈਰਾ ਦੇਖੋ ਤੁਸੀਂ, ਬਿਲਕੁਲ ਐਨ ਗਰਦਨ ਚੱਕ ਕੇ ਜਦੋਂ ਖੜਦਾ ਨਾ, ਤੇ ਬਾਈ ਮੈਨੂੰ ਕਹਿੰਦਾ ਜੇ ਬਿਨ ਰੱਸੇ ਤੋਂ, ਬਿਨ ਹੈਲਟਰ ਤੋਂ ਵੀ ਖੜਾਉਣਾ ਹੋਵੇ ਨਾ, ਤਾਂ ਵੀ ਇਹ ਐਵੇਂ ਹੀ ਖੜਦਾ। ਇਹ 'ਚ ਨੈਚੁਰਲੀ ਹੈ ਇਹ ਚੀਜ਼। ਇਹਦੇ ਪਿਓ 'ਚ ਵੀ ਇਹੀ ਚੀਜ਼ ਸੀ ਤੇ ਹੁਣ ਐਸਕੋਬਾਰ ਆਪਣੇ ਬੱਚਿਆਂ 'ਚ ਵੀ ਬਿਲਕੁਲ ਸੇਮ ਚੀਜ਼ ਦਿੰਦਾ, ਇੰਨੀ ਸੋਹਣੀ ਨੈਕ ਦਿੰਦਾ। ਇਹਦਾ ਇੱਕ ਬੱਚਾ ਮੈਂ ਪਿੱਛੇ ਜੇ ਫਿਲਮਾਇਆ ਵੀ ਆ ਝੰਡੇਵਾਲ ਸਟੱਡ ਫਾਰਮ ਤੇ, ਰੈਂਬੋ, ਉਹ ਵੀ ਡਿੱਟੋ ਸੇਮ ਐਵੇਂ ਆ। ਬਾਕੀ ਜਿੰਨੇ ਵੀ ਹੋਰ ਬਹੁਤ ਚੰਗੇ ਬੱਚੇ ਆਪਣੇ ਪੰਜਾਬ ਦੇ ਵਿੱਚ ਆਏ ਆ ਐਸਕੋਬਾਰ ਦੇ, ਬਿਲਕੁਲ ਡਿੱਟੋ ਕਾਪੀ ਨੇ ਆਪਣੇ ਪਿਓ ਦੀ। ਤੇ ਹੁਣ ਜੇ ਆਪਾਂ ਗੱਲ ਕਰੀਏ ਐਸਕੋਬਾਰ ਦੀ, ਇਹਦੀ ਵੀ ਸਟੱਡ ਸਰਵਿਸ ਓਪਨ ਆ ਤੇ ਇਹ DNA qualified ਆ, ਫਤਿਹ ਦਾ ਪੁੱਤ, ਤੇ ਮਦਰ ਸਾਈਡ ਤੋਂ ਵੀ ਇਹਦਾ DNA qualified ਆ। ਤੇ ਬਹੁਤ ਸੋਹਣਾ ਘੋੜਾ ਬਾਈ, ਤੇ ਦੇਖ ਕੇ ਇਹਨੂੰ ਰੂਹ ਖੁਸ਼ ਹੋ ਜਾਂਦੀ ਹੈ ਘੋੜੇ ਨੂੰ, ਤੇ ਇਹ ਮਜਬੂਰ ਕਰ ਦਿੰਦਾ ਦੂਜੇ ਬੰਦੇ ਨੂੰ ਆਪਦੇ ਨਾਲ ਫੋਟੋ ਕਰਾਉਣ ਤੇ। ਹਰ ਇੱਕ ਬੰਦੇ ਦਾ ਦਿਲ ਕਰਦਾ ਵੀ ਯਾਰ ਇਹਦਾ ਰੱਸਾ ਫੜ ਕੇ ਮੈਂ ਫੋਟੋ ਨਾ ਕਰਾ ਲਾਂ। ਤੇ ਹੁਣ ਗੱਲ ਕਰਦੇ ਹਾਂ ਆਪਾਂ ਕੋਲਟ 45 ਦੀ। ਬਾਈ ਨੇ ਅਸਲੇ ਦੇ ਨਾਮ ਤੇ ਇਹਦਾ ਨਾਂ ਰੱਖਿਆ, ਕਿਉਂਕਿ ਬਾਈ ਕਹਿੰਦਾ ਵੀ ਜਦੋਂ ਮੇਰੇ ਕੋਲ ਆਇਆ ਇਹ ਤਾਂ ਗਰਮ ਬਹੁਤ ਸੀ, ਤੇ ਹੁਣ ਬਿਲਕੁਲ ਖੜਨੀ ਕਰਨੀ ਦੇਖੋ ਬਾ ਕਮਾਲ ਹੈ ਇਹਦੀ। ਤੇ ਅਬਲਕ ਆ, ਦਲ ਦੇ ਵਿੱਚੋਂ ਆਇਆ, ਬਾਈ ਨੂੰ ਗਿਫਟ ਆਇਆ ਇਹ। ਤੇ ਇਸ ਬਛੇਰੇ ਦੀ ਆਪਾਂ ਬਲੱਡ ਲਾਈਨ ਨੂੰ ਪਤਾ ਕਰਕੇ ਦੇਣੀ ਆ ਬਾਈ ਨੂੰ। ਬਾਈ ਕਹਿੰਦਾ ਵੀ ਮੈਨੂੰ ਪਤਾ ਨਹੀਂ ਇਹਦੇ ਬਾਰੇ, ਕਿਉਂਕਿ ਤਰਨਾ ਦਲ ਦੇ ਵਿੱਚੋਂ ਆਇਆ ਤੇ ਬਹੁਤ ਖੂਬਸੂਰਤ ਬਛੇਰਾ, ਇੱਕ ਚੰਗਾ ਘੋੜਾ ਬਣ ਜਾਣਾ ਇਹਨੇ। ਹੁਣ ਵੀ ਇਹਦਾ ਕੱਦ ਕਾਠ ਬਹੁਤ ਆ ਤੇ ਐਨ ਪੂਰਾ ਅਗਰੈਸ਼ਨ ਦਿਖਾਉਂਦਾ। ਬਾਕੀ ਤੁਸੀਂ ਸਰੀਰ 'ਚ ਇਹਦੀ ਫੁਰਤੀ ਦੇਖ ਹੀ ਲਈ। ਬਾਕੀ ਜਿਹੜੇ ਦਲ 'ਚੋਂ ਪਾਸ ਹੋਏ ਘੋੜੇ ਹੁੰਦੇ ਨੇ, ਉਹਨਾਂ ਦੀ ਗੱਲਬਾਤ ਹੀ ਹੋਰ ਹੁੰਦੀ ਆ। ਤੇ ਬਾਈ ਬਹੁਤ ਭਾਗਾਂ ਵਾਲਾ, ਭਾਗਾਂ ਵਾਲਾ ਤਾਂ ਕਿਉਂਕਿ ਦਿਲੋਂ ਸੇਵਾ ਕਰਦਾ ਜਾਨਵਰਾਂ ਦੀ, ਪੰਛੀਆਂ ਦੀ ਬਾਈ, ਤਾਂ ਕਰਕੇ ਇੰਨਾ ਸੋਹਣਾ ਗਿਫਟ ਬਾਈ ਨੂੰ ਆਇਆ। ਤੇ ਇਸ ਬਛੇਰੇ ਕਰਕੇ ਸਾਨੂੰ ਮੌਕਾ ਮਿਲਿਆ ਬਾਈ ਦੇ ਫਾਰਮ ਦੀ ਵੀਡੀਓ ਕਰਨ ਦਾ। ਤੇ ਬਹੁਤ ਸੋਹਣਾ ਬਛੇਰਾ, ਇਹਦੀ ਸਟੱਡ ਸਰਵਿਸ ਵੀ ਓਪਨ ਆ ਤੇ ਇਹਦੀ ਫੀਸ ਬਾਈ ਨੇ ਬਿਲਕੁਲ ਜੈਨੂਅਨ ਰੱਖੀ ਆ। ਬਾਈ ਕਹਿੰਦਾ ਵੀ ਸਿਰਫ 5100 ਰੁਪਇਆ ਫੀਸ ਆ, ਜਿਹੜੇ ਅਬਲਕ ਦੇ ਸ਼ੌਕੀਨ ਆ ਨਾ, ਕਿਉਂਕਿ ਬਾਈ ਅਬਲਕ ਇਹੋ ਜਿਹੀ ਚੀਜ਼ ਆ, ਕਿਉਂਕਿ ਕੁਦਰਤ ਦੇ ਦੇਖੋ ਕਿੰਨੇ ਪਿਆਰੇ ਰੰਗ ਭਰੇ ਹੋਏ ਹੁੰਦੇ ਆ, ਇਹਦੇ ਕਿੰਨਾ ਪਿਆਰਾ ਪਟਾ ਤੇ ਬਾਕੀ ਪੇਟ ਤੇ ਦੇਖੋ ਕਿੰਨਾ ਸੋਹਣਾ ਡਾਬਾ ਹਨਾ, ਤੇ ਅਲੱਗ ਹੀ ਕਾਰਾਗਰੀ ਹੁੰਦੀ ਆ ਕੁਦਰਤ ਦੀ ਅਬਲਕ ਘੋੜਿਆਂ ਦੇ ਉੱਪਰ। ਇਹਦੀ ਵੀ ਸਟੱਡ ਸਰਵਿਸ ਓਪਨ ਆ ਤੇ ਇਹਦੇ ਖਾਨਦਾਨ ਬਾਰੇ ਆਪਾਂ ਪਤਾ ਕਰਕੇ ਬਾਈ ਨੂੰ ਜ਼ਰੂਰ ਦੇਣਾ, ਜਿਸ ਕਿਸੇ ਭਰਾ ਨੂੰ ਪਤਾ ਹੋਇਆ, ਕਿਉਂਕਿ ਦਲ ਦੇ ਵਿੱਚ ਵੀ ਭੇਟ ਆਉਂਦੇ ਨੇ ਘੋੜੇ ਤੇ ਬਾਈ ਨੂੰ ਵੀ ਅੱਗੇ ਇਹ ਗਿਫਟ ਆਇਆ ਤੇ ਇਹਦੇ ਬਾਰੇ ਆਪਾਂ ਨੇ ਦੱਸਣਾ ਵੀਰ ਨੂੰ ਪਤਾ ਕਰਕੇ। ਆਜੋ ਹੁਣ ਬਾਈ ਦੀ ਆਪਾਂ ਗੱਲਬਾਤ ਕਰਾਉਂਦੇ ਹਾਂ ਤੁਹਾਡੇ ਨਾਲ। ਤੇ ਜਿਹੜੇ ਭਰਾ ਨਵੇਂ ਜੁੜੇ ਆਪਣੇ ਚੈਨਲ ਦੇ ਨਾਲ, ਚੈਨਲ ਨੂੰ ਫੋਲੋ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਕਮੈਂਟਾਂ 'ਚ ਆਪਣੀ ਰਾਏ ਜ਼ਰੂਰ ਦਿਓ ਤੁਹਾਨੂੰ ਵੀਡੀਓ ਕਿਵੇਂ ਲੱਗੀ। ਲੋ ਮਿੱਤਰੋ, ਅੱਜ ਪਹੁੰਚਿਆ ਮੈਂ ਲੁਧਿਆਣੇ, ਮੇਰੇ ਨਾਲ ਬਾਈ ਵਿਕਰਾਂਤ ਸ਼ਰਮਾ, ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ। ਬੈਡ ਸਟੱਡ ਫਾਰਮ ਤੇ ਪਹੁੰਚਿਆ ਮਿੱਤਰੋ ਤੇ ਤੁਹਾਨੂੰ ਘੋੜੇ ਦਿਖਾਉਣੇ ਆ ਬਹੁਤ ਹੀ ਟੌਪ ਦੇ। ਬਾਈ ਨੂੰ ਸਾਰੇ ਜਾਣਦੇ ਆ, ਬਾਈ ਦੇ ਸਾਰੇ ਘੋੜਿਆਂ ਨੂੰ ਜਾਣਦੇ ਆ ਤੇ ਬੱਚੇ ਬਹੁਤ ਸੋਹਣੇ ਆਏ ਆ ਘੋੜਿਆਂ ਦੇ, ਉਹਨਾਂ ਬਾਰੇ ਗੱਲਬਾਤ ਕਰਾਂਗੇ ਤੇ ਬਾਕੀ ਫਾਰਮ ਦੀ ਜਿਹੜੀ ਉਹ ਨਵੀਂ ਅਪਡੇਟ ਦੇਵਾਂਗੇ। ਬਾਈ ਵਿਕਰਾਂਤ, ਬਹੁਤ ਬਹੁਤ ਸਵਾਗਤ ਹੈ ਤੁਹਾਡੇ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਠਾਕ ਹੋ ਬਾਈ?
ਹਾਂਜੀ, ਬਹੁਤ ਚੜ੍ਹਦੀ ਕਲਾ ਜੀ।
ਤੇ ਪਹਿਲਾਂ ਤਾਂ ਬਾਈ ਮੈਂ ਫਸਟ ਟਾਈਮ ਆਇਆ ਤੁਹਾਡੇ ਫਾਰਮ ਤੇ, ਤੇ ਜਿੰਨੀ ਰੂਹ ਖੁਸ਼ ਮੇਰੀ ਤੁਹਾਡੇ ਘੋੜੇ ਦੇਖ ਕੇ ਹੋਈ ਹੈ ਨਾ, ਉਦੋਂ ਵੱਧ ਤੁਹਾਡੇ ਫੁੱਲ ਬੂਟੇ ਦੇਖ ਕੇ ਹੋਈ ਹੈ ਮੈਨੂੰ, ਕਿਉਂਕਿ ਐਂ ਲੱਗਦਾ ਕਿਸੇ ਬਾਗ 'ਚ ਆ ਗਏ ਹੋਈਏ।
ਹਾਂਜੀ ਹਾਂ ਜੀ, ਧੰਨਵਾਦ ਬਾਈ। ਹਾਂਜੀ ਹਾਂ, ਬੂਟੇ ਬੂਟੇ ਬਹੁਤ ਲਾਉਂਦੇ ਆਪਾਂ।
ਨਹੀਂ ਲੋਕ ਬਿਲਡਿੰਗ ਪਾਉਣ ਦੇ ਪਿੱਛੇ ਹੁੰਦੇ ਆ ਨਾ ਵੀ ਬੂਟੇ ਕੱਟ ਦਿੰਦੇ ਆ, ਤੇ ਤੁਹਾਡੇ ਫਾਰਮ 'ਚ ਗ੍ਰੀਨਰੀ ਬਹੁਤ ਜ਼ਿਆਦਾ ਆ ਬਾਈ।
ਹਾਂਜੀ ਹਾਂ ਜੀ ਜੀ।
ਮੈਨੂੰ ਇਹ ਲੱਗਦਾ ਵੀ ਜਿਵੇਂ ਲੁਧਿਆਣੇ 'ਚ ਟੈਂਪਰੇਚਰ ਅਪ ਰਹਿੰਦਾ, ਇੱਥੇ ਠੀਕ ਰਹਿੰਦਾ ਹੋਣਾ ਤੁਹਾਡੇ,
ਇੱਥੇ ਵੈਸੇ ਐਕਚੁਅਲ ਦੇ ਵਿੱਚ 2 ਤੋਂ 3 ਟੈਂਪਰੇਚਰ ਫਰਕ ਹੈਗਾ ਸ਼ਹਿਰ ਨਾਲੋਂ।
ਫਰਕ ਰਹਿੰਦਾ ਬਾਈ।
ਹਾਂਜੀ ਹਾਂ
ਠੀਕ ਆ ਬਾਈ, ਨਹੀਂ ਚੰਗੀ ਗੱਲ ਆ ਬਈ, ਕੁਦਰਤ ਨਾਲ ਜੁੜੇ ਹੋਏ। ਤੇ ਆਜੋ ਬਾਈ, ਨਾਲੇ ਘੋੜੇ ਦਿਖਾਈਏ ਆਪਾਂ, ਨਾਲੇ ਤੁਹਾਡਾ ਫਾਰਮ ਦਿਖਾਉਂਦੇ ਆਪਾਂ ਜੀ।
ਜੀ। ਹਾਂਜੀ ਹਾਂ, ਚਲੋ ਜੀ।
ਤੇ ਇਸ ਟਾਈਮ ਬਾਈ ਕਿੰਨੇ ਜਾਨਵਰ ਆਪਣੇ ਫਾਰਮ ਦੇ ਉੱਪਰ ਟੋਟਲ ਜੀ?
ਬਾਈ ਇਸ ਟਾਈਮ ਆਪਣੇ ਕੋਲੇ 15 ਨੇ।
15 ਨੇ ਪਹਿਲਾਂ ਨਾਲੋਂ ਥੋੜੇ ਅੱਛਾ ਬਾਈ।
ਹਾਂਜੀ ਹਾਂ, ਘਟਾ ਤੇ ਰਿਡਿਊਸ ਨੇ। ਹਾਂਜੀ ਹਾਂ।
ਲੋ ਮਿੱਤਰੋ ਆਜੋ ਜੀ, ਬਾਈ ਦੇ ਫਾਰਮ ਤੇ ਜਿੰਨੇ ਮਤਲਬ ਜਾਨਵਰ ਆ, ਭਾਵੇਂ ਉਹ ਡੌਗ ਹੋਣ, ਭਾਵੇਂ ਘੋੜੇ ਹੋਣ, ਬੱਤਖਾਂ, ਕੁਝ ਵੀ ਪੰਛੀ ਜਿੰਨੇ ਵੀ, ਬਾਈ ਪੂਰਾ ਹਾਰਸ ਲਵਰ ਤੇ ਬਰਡ ਲਵਰ ਆ ਬਾਈ, ਹਨਾ। ਤੇ ਬਾਈ ਨੂੰ ਪਹਿਲਾਂ ਤਾਂ ਮਿਲਦੇ ਰਹੇ ਮੇਲੇ ਮੰਡੀਆਂ ਤੇ, ਅੱਜ ਫਸਟ ਟਾਈਮ ਆਇਆ।
ਹਾਂਜੀ ਹਾਂ,
ਤੇ ਆਪਣਾ ਇਹ ਪਹਿਲਾ ਘੋੜਾ ਆ ਗਿਆ ਜੀ ਨੀਲਾ, ਇਹ ਕਿਹੜੇ ਘੋੜੇ ਦਾ ਬਾਈ?
ਇਹ ਫੌਜੀ ਦਾ ਜੀ।
ਇਹ ਮਹੰਤ ਆ ਗਿਆ ਆਪਣਾ।
ਇਹ ਮਹੰਤ ਆ ਗਿਆ ਜੀ।
ਠੀਕ ਆ ਬਾਈ।
ਹਾਂਜੀ ਹਾਂ।
ਤੇ ਇਹ ਬਾਈ ਕਿੰਨੀ ਕੁ ਉਮਰ ਦਾ ਹੋ ਗਿਆ ਆਪਣਾ ਘੋੜਾ ਜੀ?
ਇਹ ਬਾਈ 6 ਸਾਲ ਦੀ ਗੇੜ ਚ ਹੋ ਗਿਆ ਜੀ।
6 ਸਾਲ ਦੇ ਵਿੱਚ।
ਹਾਂਜੀ ਹਾਂ।
ਤੇ ਆਪਣੇ ਫਾਰਮ ਤੇ ਕਿੰਨੇ ਟਾਈਮ ਹੋ ਗਿਆ ਇਹ?
ਆਪਣੇ ਫਾਰਮ ਤੇ ਹੋ ਗਏ ਨੂੰ ਢਾਈ ਸਾਲ ਹੋ ਗਏ।
2.5 ਸਾਲ ਹੋ ਗਏ।
ਹਾਂਜੀ ਹਾਂ।
ਠੀਕ ਹੈ ਬਾਈ। ਤੇ ਫਿਰ ਕਿੰਨੀਆਂ ਕੁ ਘੋੜੀਆਂ ਮੇਟ ਕਰਾਤੀਆਂ ਬਈ ਘੋੜੇ ਤੋਂ?
ਬਾਈ
ਇਹ ਤੋਂ ਮੇਟ ਹੋ ਚੁੱਕੀਆਂ 10 ਤੋਂ 12 ਘੋੜੀਆਂ।
10-12 ਮਹੀਨੇ।
ਹਾਂਜੀ ਹਾਂ, ਇਹਦਾ ਰਿਜ਼ਲਟ ਆਪਣੇ ਘਰੇ ਖੜਾ, ਪੰਜ ਕਲਿਆਣ ਬੱਚੀ ਹੈ ਜੀ।
ਠੀਕ ਆ ਬਾਈ, ਰਿਜ਼ਲਟ ਆ ਗਿਆ। ਹਾਂ, ਉਹ ਬੱਚੀ ਆਈ ਆ, 5 ਕਲਿਆਣ ਬੱਚੀ ਆਈ ਆ।
ਹਾਂ,
ਠੀਕ ਆ ਬਾਈ, ਤੇ ਉਹਦੀ ਡੈਮ ਦੀ ਕੀ ਡਿਟੇਲ ਆ ਬਈ ਜਿਹੜੀ ਉਹ ਬੱਚੀ?
ਉਹ ਰਤਨਾਕਰ ਦੀ ਹੈ ਜੀ ਬੱਚੀ ਜੀ।
ਉਹ ਰਤਨਾਕਰ ਦੀ ਆ, ਮੱਜੂ ਕਿਤੇ ਰਤਨਾਕਰ ਦਾ ਉਹ ਰਿਜ਼ਲਟ ਆ ਗਿਆ।
ਹਾਂਜੀ ਹਾਂ ਜੀ।
ਠੀਕ ਆ ਬਾਈ, ਉਹ ਬੱਚੀ ਕਿੰਨੇ ਟਾਈਮ ਦੀ ਇਹਦੀ ਵੀਰੇ?
ਉਹ 3 ਮਹੀਨਿਆਂ ਦੀ ਹੈ ਜੀ।
ਅੱਛਾ, 3 ਮਹੀਨੇ ਦੀ।
ਹਾਂਜੀ ਹਾਂ,
ਠੀਕ ਆ ਬਾਈ, ਤੇ ਮਹੰਤ ਆਪਣਾ ਹੋ ਗਿਆ 6 ਸਾਲ ਦਾ, ਤੇ ਕੱਦ ਚ ਕਿੰਨਾ ਹੋ ਗਿਆ ਬਾਈ?
6 ਸਾਲ। ਇਹ 65 ਹੋ ਗਿਆ ਜੀ ਪੂਰਾ।
65 ਹੋ ਗਿਆ ਬਾਈ।
ਹਾਂਜੀ
ਠੀਕ ਆ, ਤੁਹਾਡੇ ਮੈਂ ਦੇਖਿਆ ਵੀ ਜ਼ਿਆਦਾਤਰ ਬਾਈ ਮੱਜੂ ਕੇ ਦੇ ਫੈਨ ਹੋ ਤੁਸੀਂ, ਤੇ ਸਭ ਤੋਂ ਵੱਧ ਤੁਸੀਂ ਮੱਜੂ ਕੇ ਘੋੜੇ ਆਪਣੇ ਫਾਰਮ ਤੇ ਰੱਖਿਆ ਜੀ।
ਹਾਂਜੀ ਹਾਂ, ਮੱਜੂ ਕੇ, ਹਾਂਜੀ ਹਾਂ, ਮੱਜੂ ਕੇ ਆਸਟ੍ਰੇਲੀਅਨ ਨੇ ਆਪਣੇ ਕੋਲ 3।
ਠੀਕ ਆ ਬਾਈ, ਤੇ ਇੱਕ ਆਪਣਾ ਪ੍ਰਭਾਤ ਵਾਲਾ ਆ ਗਿਆ ਤੇ ਦੂਜਾ
ਹਾਂਜੀ ਹਾਂ, ਇੱਕ ਪ੍ਰਭਾਤ ਵਾਲਾ ਆ ਗਿਆ, ਇੱਕ ਆਪਣੇ ਕੋਲੇ ਕਾਕਰ ਵਾਲਾ ਆ ਗਿਆ, ਕਾਲੇ ਕੰਟੇ ਦਾ ਬਛੇਰਾ, ਕਾਲੇ ਕੰਟੇ ਦਾ ਪੋਤਰਾ।
ਠਾਕੁਰ ਵਾਲਾ। ਤੇ ਇੱਕ ਇਹ ਵੀਡੀਓ 'ਚ ਤੁਹਾਡਾ, ਅੱਛਾ ਜੀ, ਇੱਕ ਇਸ ਵੀਡੀਓ 'ਚ ਆਪਾਂ ਉਹ ਤੁਹਾਡਾ ਨਵਾਂ ਸੱਪ ਵੀ ਕੱਢਾਂਗੇ ਜਿਹੜਾ ਅਵਲਕ ਆਇਆ ਬਾਈ, ਤੇ ਉਹਦੀ ਵੀ ਡਿਟੇਲ ਕਰਾਂ, ਉਹਦੀ ਗੱਲਬਾਤ ਵੀ ਕਿਵੇਂ ਪਹੁੰਚਿਆ ਬਾਈ ਕੋਲ, ਨਵਾਂ ਘੋੜਾ ਆਇਆ ਜਿਹੜਾ ਕਿਵੇਂ ਆਇਆ ਬਾਈ।
ਹਾਂਜੀ ਹਾਂ, ਆਪ ਲਗਾਇਆ ਜੀ। ਹਾਂਜੀ ਹਾਂ, ਹਾਂਜੀ ਹਾਂ।
ਤੇ ਇਹਦੀ ਬਾਈ ਫੀਸ ਕਿੰਨੀ ਹੈ ਜੀ ਹੁਣ ਆਪਣੀ ਮਹੰਤ ਦੀ?
ਇਹ ਬਾਈ ਆਪਣੇ ਸਾਰੇ ਘੋੜਿਆਂ ਦੀ ਫੀਸ 21,000 ਹੈ ਜੀ, ਸਭ ਦੀ 21,000, ਸਿਰਫ ਅਬਲਕ ਦੀ 5100 ਹੈ।
ਸਭ ਦੀ ਉੱਚੀ ਆ ਬਾਈ, ਉਹਦੀ 5100।
ਹਾਂਜੀ ਹਾਂ,
ਅੱਛਾ ਚਲੋ, ਉਹਦੇ ਜਦ ਆ ਗਿਆ ਘੋੜਾ ਉਹ ਟਾਈਮ ਤੇ ਗੱਲ ਕਰਾਂਗੇ। ਤੇ ਜੈਨੂਅਨ ਫੀਸ ਰੱਖੀ ਹੋਈ ਆ ਬਾਈ ਹਨਾ।
ਹਾਂਜੀ ਹਾਂ, ਹਾਂਜੀ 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 ਜੀ,
ਠੀਕ ਆ ਬਾਈ, ਤੇ 21,000 ਸਾਰੇ ਘੋੜਿਆਂ ਦੇ, ਮਤਲਬ ਸਭ ਨੂੰ ਇੱਕ ਨਜ਼ਰ ਨਾਲ ਤੋਲਿਆ ਹੋਇਆ ਆਪਾਂ ਨੇ।
ਬਿਲਕੁਲ ਜੀ।
ਤੇ ਬਾਕੀ ਬਾਈ ਘੋੜਾ ਤੁਸੀਂ ਸ਼ਾਰਟਾਂ 'ਚ ਵੀ ਦੇਖ ਰਹੇ ਹੋਣੇ ਵੀ ਨੈਕ ਤੇ ਲੈਂਥ ਬਹੁਤ ਚੰਗੀ ਆ ਘੋੜੇ ਦੀ ਇਹਦੀ ਬਾਈ। ਤੇ ਬਾਈ ਪਿਓ ਤਾਂ ਆ ਗਿਆ ਇਹਦਾ ਆਪਣਾ ਫੌਜੀ, ਠੀਕ ਆ ਨਾ, ਸਾਰੇ ਜਾਣਦੇ ਆ ਵੀ ਜਿਹੜਾ ਐਡਮ ਦਾ ਪੁੱਤ ਸੀ ਹਨਾ, ਸਭ ਤੋਂ ਵੱਧ ਬਰੀਡ ਕਰਨ ਵਾਲਾ ਘੋੜਾ ਮਤਲਬ ਉਹ ਫੌਜੀ ਸੀ ਆਪਣੇ ਮੱਜੂ ਕੇ ਲਾਈਨ ਦੇ ਵਿੱਚ।
ਜੀ। ਹਾਂਜੀ ਹਾਂ ਜੀ, ਹਾਂਜੀ ਹਾਂ, ਬਿਲਕੁਲ ਬਿਲਕੁਲ।
ਤੇ ਬਾਈ ਜੇ ਇਹਦੀ ਮਾਂ ਦੀ ਗੱਲ ਕਰੀਏ ਬਈ, ਮਾਂ ਦੀ ਕੀ ਡਿਟੇਲ ਹੈ ਜੀ ਇਹਦੀ?
ਇਹਦੀ ਮਾਂ ਬਾਈ ਜੀ ਕੋਕਰੀ ਵਾਲੇ ਜੈਲਦਾਰ ਦੀ ਧੀ ਸੀ।
ਉਹ ਅੱਛਾ, ਉਹ ਵੱਡੇ ਘੋੜੇ ਦਾ ਸੀ ਉਧਰੋਂ ਬਾਈ ਹਨਾ, ਜਿਹੜੀ ਕਾਲੀ ਲਾਈਨ ਚੱਲੀ ਜਾਂਦੀ ਹੈ ਕੋਕਰੀ ਵਾਲੀ।
ਹਾਂਜੀ ਹਾਂ, ਬਿਲਕੁਲ ਬਿਲਕੁਲ ਬਿਲਕੁਲ। ਉਹਦੀ ਮਾਂ ਕਾਲੀ ਸੀ ਜੰਮੇ, ਇਹ ਜੰਮਦਾ ਵੀ ਕਾਲੇ ਸੀਗਾ ਜੀ।
ਠੀਕ ਆ ਬਾਈ, ਅੱਛਾ ਹੌਲੀ ਹੌਲੀ ਨੀਲਾ ਹੋਇਆ ਜੀ ਇਹ।
ਹਾਂਜੀ ਹਾਂ, ਹਾਂਜੀ ਹਾਂ।
ਠੀਕ ਆ ਬਾਈ, ਤੇ ਇਹਦੇ ਫਿਰ ਕਿੱਥੇ ਜੰਮਿਆ ਬਾਈ ਘੋੜਾ ਇਹ ਆਪਣਾ ਜੀ?
ਇਹ ਬਾਈ ਹੈਪੀ ਬਾਈ ਹੋਣੀ ਨੇ ਮੁੱਲਾਪੁਰ ਦੇ ਨਾਲ ਪਿੰਡ ਚੱਕ।
ਠੀਕ ਹੈ ਜੀ।
ਹਾਂਜੀ, ਉੱਥੋਂ ਦੇ ਹੈਪੀ ਬਾਈ ਉੱਥੋਂ ਦੇ ਘਰੋਂ ਲੈ ਕੇ ਆਏ।
ਅੱਛਾ, ਉੱਥੋਂ ਲੈ ਕੇ ਆਏ ਹੋ ਵੀ।
ਹਾਂਜੀ ਹਾਂ,
ਇਹਦੀ ਜਿਹੜੀ ਕੋਕਰੇ ਵਾਲੀ ਲਾਈਨ ਕਈ ਤਾਂ ਜਾਣਦੇ ਹੋਣੇ ਸਾਰੇ ਸੱਜਣ ਮਿੱਤਰ ਵੀ ਉਹ ਲਾਈਨ ਨੂੰ ਥੋੜਾ ਜਿਹਾ ਬੜਾਵਾ ਘੱਟ ਦਿੱਤਾ ਗਿਆ ਹਨਾ ਬਾਈ। ਤੇ ਮੱਜੂ ਕੇ ਵਾਲੀ ਲਾਈਨ ਆਪਣੀ ਬਹੁਤ, ਉਹ ਵੀ ਆਪਣੀ ਪੰਜਾਬ ਦੀ ਲਾਈਨ ਹੈ ਇੱਕ ਤਰ੍ਹਾਂ ਦੀ ਕੋਕਰੀ।
ਹਾਂਜੀ ਹਾਂ, ਪੰਜਾਬ ਦੀ ਲੈਣਾ। ਹਾਂਜੀ ਹਾਂ
ਜਿਹੜੀਆਂ ਕੋਕਰੀ ਲਾਈਨ ਦੀਆਂ ਮੈਂ ਕੁਝ ਕੁ ਘੋੜੀਆਂ ਦੇਖੀਆਂ ਨੇ, ਉਹਨਾਂ ਦੀ ਲੈਂਥ ਗਰਦਨ ਬਾਈ ਉਹ ਅਲੱਗ ਹੀ ਚੀਜ਼ ਆ ਜੀ।
ਬਾਈ ਜੀ, ਇਹ ਲੱਗੀ ਹੈ ਜੀ।
ਇਹਦੀ ਵੀ ਜਿਵੇਂ ਲੈਂਥ ਬਾਈ ਐਕਸਟਰਾ ਹਨਾ, ਗਰਦਨ ਲਾ ਲਓ ਤੁਸੀਂ, ਫੇਸ ਫੂਸ ਵੀ ਬਹੁਤ ਸੋਹਣਾ ਘੋੜੇ ਦਾ ਆਪਣੇ ਦਾ ਬਾਈ।
ਹਾਂਜੀ ਹਾਂ, ਵੱਡਾ ਬੂਥ ਬਹੁਤ ਵੱਡਾ।
ਮੈਂ ਬਾਕੀ ਮੱਜੂ ਕਹਿੰਦੇ ਇਹ ਚੀਜ਼ਾਂ ਦੇਖੀਆਂ ਜਾਂਦੀਆਂ ਨੇ ਬਾਈ, ਸੁੰਬ ਸਾਰਾ ਕੁਝ, ਜਿਵੇਂ ਆਪਾਂ ਕਹਿੰਦੇ ਸਵਾਰੀ ਵਾਲੇ ਘੋੜੇ ਹਨਾ, ਮਜ਼ਬੂਤੀ ਉਹ ਚੀਜ਼ ਦੱਸਦੀ ਹੈ ਬਾਈ ਘੋੜੇ ਦੇ ਵਿੱਚ।
ਬਿਲਕੁਲ ਬਿਲਕੁਲ। ਹਾਂਜੀ ਹਾਂ,
ਲਓ ਮਿੱਤਰੋ, ਇਹ ਆ ਗਿਆ ਮਹੰਤ। ਦੂਜਾ ਘੋੜਾ ਕਿਹੜਾ ਬਾਈ ਆਪਣਾ?
ਤੇ ਦੂਜਾ ਪੈਸਕੋਬਾਰ ਦੀ ਕਰੀ ਸੀ ਜੀ।
ਐਸਕੋਬਾਰ।
ਹਾਂਜੀ ਹਾਂ, ਹਾਂਜੀ ਹਾਂ ਜੀ।
ਐਸਕੋਬਾਰ ਉਹ ਸਿੱਧਾ ਬਾਈ ਲਾਸਟ ਨੰਬਰ ਤੇ। ਠੀਕ ਆ, ਇਹ ਆ ਗਿਆ ਕਾਲਾ ਜੀ।
ਇਹ ਕਾਲਾ ਬਾਈ ਜੀ, ਇੱਕ ਦਾ ਚਿੱਟਾ ਜੀ।
ਠੀਕ ਆ ਬਾਈ, ਤੇ ਪਹਿਲਾਂ ਤਾਂ ਬਾਈ ਵਿਚਾਰ ਬੜੇ ਕਰਦੇ ਹੁੰਦੇ ਸੀ ਲੋਕ ਇੱਕ ਪੈਰ ਚਿੱਟੇ ਦਾ, ਅੱਜ ਕੱਲ ਨਹੀਂ ਲੋਕ ਕਰਦੇ, ਅੱਜ ਕੱਲ ਲੋਕ ਕੁਆਲਿਟੀ ਨੂੰ ਪਹਿਲ ਦਿੰਦੇ ਆ ਜੀ।
ਹਾਂਜੀ ਹਾਂ,
ਇਹਦੇ ਅੰਦਰ ਹੀ ਚਲੇ ਜੀ ਕਿ ਅੰਦਰ ਨਹੀਂ ਜਾਣ ਦੇਣਾ ਜੀ?
ਹਾਂਜੀ, ਨਹੀਂ ਨਹੀਂ ਪ੍ਰੋਬਲਮ ਨਹੀਂ ਹੈ, ਹਨੇਰਾ ਥੋੜਾ ਜਿਹਾ।
ਅੱਛਾ ਅੱਛਾ ਬਾਈ, ਚਲੋ ਕੋਈ ਗੱਲ ਨਹੀਂ। ਬਾਕੀ ਬਾਈ ਮੈਂ ਇੱਕ ਗੱਲ ਕਹਿਣੀ ਚਾਹੂੰਗਾ ਵੀ ਤੁਹਾਡੇ ਜਿੰਨੇ ਵੀ ਘੋੜੇ ਆਪਾਂ ਤਕਰੀਬਨ 6 ਘੋੜਿਆਂ ਦਾ ਸ਼ੂਟ ਕੀਤਾ, ਪਤਾ ਨਹੀਂ ਉੱਥੇ ਲੋਕਾਂ ਨੇ ਜਿਵੇਂ ਖੁਰਲੀਆਂ ਉੱਚੀਆਂ ਕਰ ਕਰਕੇ ਵੀ ਧੌਣਾ ਚੱਕਣ, ਤੁਹਾਨੇ ਕਿਹੜਾ ਫੀਚਰ ਪਾਇਆ ਹੋਇਆ ਘੋੜਿਆਂ ਦੇ ਵਿੱਚ ਵੀ
ਹਾਂਜੀ ਹਾਂ, ਇਹ ਬਾਈ ਕੁਦਰਤੀ ਹੈ, ਕਿਸਮਤ ਨਹੀਂ
ਸਾਰੇ ਘੋੜਿਆਂ ਦੇ ਯਾਰ ਇੱਕੇ ਗੇਅਰ ਲੱਗਿਆ ਹੋਇਆ ਬਾਈ?
ਬਿਲਕੁਲ ਨਹੀਂ ਸੋਚ ਕੇ ਬਾਈ, ਜਿੱਦਾਂ ਤੁਹਾਡੇ ਸਾਹਮਣੇ ਨਾਰਮਲ ਜੀ ਖੁਰਲੀ ਹੈ, ਛਾਤੀ ਦੇ ਬਰਾਬਰ।
ਹਾਂ, ਨਾਰਮਲ ਖੁਰਲੀ ਆ, ਛਾਤੀ ਦੇ ਬਰਾਬਰ ਆਉਂਦੀ ਆ ਜਿਵੇਂ ਆਉਣੀ ਚਾਹੀਦੀ ਹੁੰਦੀ ਆ।
ਹਾਂਜੀ ਹਾਂ, ਟੈਕਨੀਕਲੀ ਰੋਂਗ ਹੈ ਤੇ ਥੱਲੇ ਬੇਸਿਕਲੀ ਖਾਲੀ ਜਗ੍ਹਾ ਜਦੋਂ ਪਹਿਲੇ ਆ 5 ਕਮਰੇ ਬਣਾਏ ਸੀ, ਉਹ ਫਿਰ ਉੱਦੇ ਬਣਾਤੇ ਸੀਗੇ।
ਹਾਂਜੀ, ਠੀਕ, ਜਿਵੇਂ ਠੀਕ ਹੈ ਜੀ।
ਹਾਂਜੀ ਹਾਂ
ਨਹੀਂ, ਮੈਂ ਉਹੀ ਚੀਜ਼ ਦੇਖਿਆ ਬਈ, ਇਹਦੀ ਤਾਂ ਜਿਹੜੀ ਖੜਨੀ ਆ ਉਹ ਜੀ ਤਾਂ ਕਿਸੇ ਦੀ ਮਤਲਬ ਘੋੜੇ ਦੀ ਹੈ ਨਹੀਂ। ਜੇ ਐਟ ਪ੍ਰੈਜ਼ੈਂਟ ਗੱਲ ਕਰੀਏ, ਲੋਕ ਨੈਕ ਕੈਰੇਜ ਵਾਸਤੇ ਬਹੁਤ ਕੁਝ ਕਰਦੇ ਆ।
ਜੀ। ਜੀ, ਇਹਦੇ ਬੱਚੇ ਵੀ ਇਦਾਂ ਦੇ ਨੇ।
ਠੀਕ ਹੈ ਵੀਰੇ।
ਇਹਦੇ ਬਹੁਤ ਬੱਚੇ ਵੀ ਇਦਾਂ ਨੇ। ਇੱਕ ਤੁਸੀਂ ਰੀਸੈਂਟ ਰੈਂਬੋ ਦੀ ਬਣਾਈ ਹੈ ਸ਼ਾਇਦ ਨਾ ਬਾਈ ਉਹਨਾਂ ਨੇ ਬਣਾਈ।
ਹਾਂ, ਮੈਂ ਵੀਡੀਓ ਬਣਾਈ ਆ। ਹਾਂ, ਉਹ ਵੀ ਬੱਚਾ ਬਹੁਤ ਸੋਹਣਾ ਬਾਈ।
ਹਾਂਜੀ, ਫਿਰ ਆਪਣੇ ਘਰੇ ਵਛੇਰੀ ਹੈ ਇੱਕ, ਉਹਦੀ ਨੈਕ ਵੀ ਇਦਾਂ ਦੀ ਹੈ।
ਠੀਕ ਹੈ ਬਾਈ।
ਬਾਈ ਲੋਕ ਵਾਲੇ ਬਾਈ ਦੇ ਘਰੇ ਵਛੇਰਾ, ਉਹਦੀ ਨੈਕ ਵੀ ਇਦਾਂ, ਬਾਕੀ ਨੈਕ ਪ੍ਰੋਫਾਈਲ ਸਾਰਿਆਂ ਦੀ ਸਿਮਿਲਰ ਹੀ ਹੈ।
ਠੀਕ, ਉਹ ਵੀ ਹਾਂ, ਸਹੀ ਗੱਲ ਆ ਬਾਈ, ਕਿਉਂਕਿ ਇਹਦਾ ਬਾਈ ਪਿਓ ਸੀ ਯਾਰ, ਉਹ ਵੀ ਅਸਲ ਚੀਜ਼ ਸੀ ਹਨਾ।
ਹਾਂਜੀ ਹਾਂ। ਹਾਂਜੀ ਹਾਂ।
ਇਹਦਾ ਜਿਵੇਂ ਗੁਰਜੀਤ ਤੂਤ ਵਾਲਾ ਕੰਮ ਆ ਇਹਦਾ ਵੀ, ਜਿਵੇਂ ਇਹਦਾ ਕੱਦ ਆ, ਕੱਦ ਤੋਂ ਉੱਪਰ ਜੇ ਗਰਦਨ ਜਾਂਦੀ, ਜਿਵੇਂ ਉਹਦਾ 6 ਫੁੱਟ ਕੱਦ ਸੀ, 10 ਫੁੱਟ ਤੇ ਉਂਗਲ ਲੈ ਜਾਂਦਾ ਸੀ, ਉਹ ਕੰਮ ਇਹਦਾ।
ਹਾਂਜੀ
ਗਰਦਨ ਤੇ ਮੈਂ ਅਕਸਰ ਇਹ ਸ਼ਾਰਟ ਬਣਾਉਣਾ ਨਾ ਆਰਾਮ ਨਾਲ ਖੜ ਕੇ, ਕਿਉਂਕਿ ਕੱਦ ਮੇਰਾ ਬਹੁਤ ਆ, ਤੇ ਇਹਦੇ ਵਾਸਤੇ ਮੈਨੂੰ ਅੱਡੀਆਂ ਚੱਕਣੀਆਂ ਪਈਆਂ ਇਹਦੇ ਕੰਨਾਂ ਦੀ ਵੀਡੀਓ ਬਣਾਉਣ ਵਾਸਤੇ।
ਹਾਂਜੀ ਹਾਂ। ਕੰਨਾਂ ਤੱਕ ਪਹੁੰਚ ਗਈ, ਬਿਲਕੁਲ ਬਿਲਕੁਲ ਬਿਲਕੁਲ।
ਸਹੀ ਗੱਲ ਆ ਬਾਈ। ਤੇ ਫੀਸ ਤਾਂ ਇਹਦੀ ਵੀ ਸੇਮ ਆ ਬਾਈ?
ਸਿਮਿਲਰ ਹੀ, ਸੇਮ ਸੇਮ ਸੇਮ, ਸਾਰੇ ਸੇਮ ਹੈ।
ਠੀਕ ਆ ਬਾਈ। ਇਹ ਕਿੰਨੀ ਉਮਰ ਦਾ ਹੋ ਗਿਆ ਬਾਈ?
ਇਹ ਬਾਈ 5.5 6 ਸਾਲ ਦਾ ਹੀ ਹੋਣਾ।
ਅੱਛਾ, ਤਕਰੀਬਨ ਸੇਮ ਹੀ ਉਮਰ ਆ ਮਹੰਤ ਦੇ।
ਇਹ ਸੇਮ ਸਿਮਿਲਰ ਕਿ 2019 ਚ ਮੈਂ ਘੋੜੇ ਰੱਖਣੇ ਸ਼ੁਰੂ ਕੀਤੇ ਆ ਬਾਈ।
ਅੱਛਾ ਬਾਈ, ਫਿਰ ਸਾਰਾ ਨਵਾਂ ਸਟਾਕ ਹੀ ਲਿਆ ਬਾਈ।
ਹਾਂਜੀ ਹਾਂ। ਹਾਂਜੀ ਹਾਂ ਬਾਈ।
ਠੀਕ ਆ ਬਾਈ। ਤਾਂ ਵੈਸੇ ਨਾ ਵੀ ਕਹਿ ਦਿੰਦੇ ਵੀ ਬਿਮਾਰ ਜਾਨਵਰ ਕਹਿ ਲਈਏ ਜਾਂ ਕਈ ਵਾਰ ਪੈਰ 'ਚ ਪ੍ਰੋਬਲਮ ਆ ਗਈ, ਬਾਈ ਸਭ ਤੋਂ ਵੱਧ ਮਸ਼ਹੂਰ ਆ ਉਹ ਕੰਮਾਂ ਦੇ ਵਿੱਚ। ਬਾਈ ਨੇ ਅਨੇਕਾਂ ਹੀ ਜਾਨਵਰ ਠੀਕ ਕਰਕੇ ਬਾਈ ਤੇ ਚੱਲਦੇ ਫਿਰਤੇ ਕਰਤੇ। ਇੱਕ ਆਪਣਾ ਹੋਰ ਘੋੜਾ ਵੀ ਸੀ ਜਿਹੜਾ ਤੁਸੀਂ ਕਹਿੰਦੇ ਦੋਵੇਂ ਲੱਤਾਂ ਤੋਂ ਪ੍ਰੋਬਲਮ ਸੀ ਬਾਈ, ਕਾਰਲੋ, ਹਾਂ, ਤੇ ਵੀ ਉਹ ਵੀ ਐਨ ਬਿਲਕੁਲ ਹੁਣ ਫਿੱਟ ਆ ਬਾਈ ਘੋੜਾ ਹਨਾ।
ਕਾਰਲੋਸ ਬਾਜੀ ਚ ਖੜਾ। ਹਾਂਜੀ ਹਾਂਜੀ। ਬਿਲਕੁਲ ਬਿਲਕੁਲ, ਹਾਂਜੀ
ਠੀਕ ਆ ਬਾਈ, ਤੁਹਾਡੀ ਮਿਹਨਤ ਨੂੰ ਸਲਾਮ ਆ ਬਾਈ, ਤੁਹਾਨੂੰ ਉਸ ਚੀਜ਼ ਕਰਕੇ ਲੋਕ ਜਾਣਦੇ ਆ ਬਾਈ।
ਜੀ, thank you sir ਜੀ, ਬਿਲਕੁਲ
ਕਾਰਨ ਕੀ ਹੁੰਦਾ ਬਾਈ, ਚੰਗੀ ਚੀਜ਼ ਨੂੰ ਜਾਂ ਤੁਰਦੀ ਫਿਰਦੀ ਚੀਜ਼ ਨੂੰ ਹਰ ਇੱਕ ਬੰਦਾ ਹੱਥ ਪਾ ਲੈਂਦਾ ਹਨਾ।
ਜੀ।
ਇੱਕ ਮਤਲਬ ਡਿੱਗੇ ਹੋਏ ਜਾਨਵਰ ਨੂੰ ਖੜਾ ਕਰਨਾ ਬਹੁਤ ਵੱਡੀ ਗੱਲ ਆ ਬਾਈ।
ਬਾਈ ਉਹ ਪਰਮਾਤਮਾ ਕਰਾਂਦਾ। ਮੈਂ ਹਰ ਵੀਡੀਓ 'ਚ ਇੰਟਰਵਿਊ 'ਚ ਇਹੀ ਕਿਹਾ, ਮੇਰੀ ਔਕਾਤ ਨਹੀਂ ਹੈ ਬਾਈ, ਇਹ ਮੇਰੀ ਡਿਊਟੀ ਲਾਈ ਹੈ ਬਾਈ ਰੱਬ ਨੇ, ਕਰਾਈ ਜਾਂਦਾ, ਪਤਾ ਨਹੀਂ ਕਦ ਤੱਕ ਲਾਈ ਹੈ।
ਹੂੰ। ਨਹੀਂ ਕਰਾਉਂਦਾ। ਹੂੰ
ਸ਼ਾਇਦ ਪਰਮਾਤਮਾ ਕਰੇ, ਮੈਂ ਤਾਂ ਕਹਿੰਦਾ ਜਦ ਤੱਕ ਜ਼ਿੰਦਗੀ ਹੈ, ਜਦ ਤੱਕ ਸਾਹ ਚੱਲਦਾ, ਜਦ ਤੱਕ ਲਾਈ ਰੱਖੇ।
ਹੂੰ। ਸਹੀ ਗੱਲ ਆ ਬਾਈ। ਨਹੀਂ ਵੀਰੇ, ਕਿਸੇ ਵੀ ਜਾਨਵਰ ਨੂੰ, ਪੰਛੀ ਨੂੰ ਜਦੋਂ ਆਪਾਂ ਇੱਕ ਨਵੀਂ ਜ਼ਿੰਦਗੀ ਦੇ ਦਿੰਦੇ, ਜਦੋਂ ਉਹਨੂੰ ਸਹੀ ਕਰਦੀ ਆਪਾਂ, ਉਹ ਆਪਦੀ ਜਿੰਨੀ ਵੀ ਜ਼ਿੰਦਗੀ 'ਚ ਸਰਵਾਈਵ ਆ ਚੰਗੀ ਤਰ੍ਹਾਂ ਕਰ ਲੇ, ਉਹ ਬੰਦੇ ਦਾ ਸਾਨ, ਜਾਨਵਰ ਕਦੇ ਵੀ ਬੰਦੇ ਦਾ ਸਾਨ ਨਹੀਂ ਭੁੱਲਦਾ।
ਹਾਂਜੀ ਹਾਂ।
ਅਜੇ ਬੰਦੇ ਭੁੱਲ ਜਾਂਦੇ ਸਾਨ ਬਾਈ ਕਰੇ ਹੋਏ, ਤੇ ਜਾਨਵਰ ਕਦੇ ਸਾਨ ਨਹੀਂ ਭੁੱਲਦਾ ਬਾਈ।
ਨਹੀਂ ਬੋਲਦਾ। ਬਿਲਕੁਲ ਬਾਈ, ਬਿਲਕੁਲ ਬਿਲਕੁਲ ਬਾਈ। ਮੇਰੇ ਘਰੇ ਰੀਸੈਂਟ ਇੱਕ ਕਾਂ ਦਾ ਬੱਚਾ, ਉਹਦਾ ਮੋਢਾ ਟੁੱਟਿਆ ਹੋਇਆ।
ਅੱਛਾ ਬਾਈ।
ਉਸਦੀ ਨਾਲ ਘਰ ਦੇ ਨਾਲ ਇੱਕ ਪਲਾਟ ਲਿਆ, ਉਹ ਅੱਜ ਵੀ ਉਹਦੇ ਵਿੱਚ ਹੀ ਰਹਿ ਰਿਹਾ, 15-20 ਦਿਨ ਹੋ ਗਏ। ਉਹ ਤੂਤ ਬਾਈ ਚਾਂਸ ਦੇਖੋ ਕੁਦਰਤ, ਬਿਨਾਂ ਹਨੇਰੀ ਤੋਂ ਤੂਤ ਗਿਰਿਆ ਉਸ ਪਲਾਟ ਦੇ ਵਿੱਚ, ਅਸੀਂ ਸਾਡੇ ਘਰ ਦੇ ਨਾਲ ਪਲਾਟ ਹੈ।
ਅੱਛਾ ਬਾਈ। ਹਾਂ ਜੀ। ਹਾਂ ਜੀ। ਹਾਂ ਜੀ। ਅੱਛਾ ਜੀ। ਹਾਂਜੀ।
ਉਸ ਤੋਂ ਅਗਲੇ ਦਿਨ ਬੱਚਾ ਗਿਰਿਆ, ਉਹਦਾ ਮੋਢਾ ਟੁੱਟਿਆ, ਉਹ ਤੂਤ ਦੇ ਥੱਲੇ ਰਹਿੰਦਾ ਬਾਈ।
ਅੱਛਾ ਜੀ। ਹਾਂਜੀ। ਅੱਛਾ ਬਾਈ।
ਅਸੀਂ ਉਹਨੂੰ ਉੱਥੇ ਹੀ ਰੋਟੀ ਪਾਉਂਦੇ ਹਾਂ, ਉਹਦੇ ਮਾਂ ਪਿਓ ਉੱਪਰ ਬੈਠੇ ਆ, ਬੱਚਾ ਥੱਲੇ ਬੈਠਾ, ਉਹ ਥੱਲੇ ਹੀ ਪਲਦਾ ਪਿਆ।
ਅੱਛਾ ਬਾਈ। ਠੀਕ ਹੈ ਬਾਈ। ਠੀਕ ਹੈ ਬਾਈ।
ਇਹ ਕੁਦਰਤ ਹੈ ਮਤਲਬ ਜੋ ਅਸੀਂ ਉਹਨੂੰ ਮਤਲਬ ਕਿ ਪਾਲ ਰਹੇ ਹਾਂ ਜਾਂ ਪਰਮਾਤਮਾ ਪਲਵਾ ਰਿਹਾ ਹੈ, ਬਟ ਉਹ ਕੁਦਰਤ ਹੈ।
ਬਿਲਕੁਲ ਜੀ। ਨਹੀਂ। ਹੂੰ
ਉਹ ਤੂਤ ਨੇ ਗਿਰਨਾ ਸੀ ਤੇ ਉਹਨਾਂ ਦੇ ਥੱਲੇ ਪਾਲਣਾ ਸੀ, ਨਹੀਂ ਤਾਂ ਬਿੱਲੀ ਲੈ ਜਾਂਦੀ ਬਈ ਬੱਚੇ ਨੂੰ।
ਹੂੰ। ਠੀਕ ਹੈ ਬਾਈ। ਸਹੀ ਗੱਲ ਆ ਬਾਈ। ਨਹੀਂ, ਇਹ ਗੱਲ ਦੇਖੋ ਬਈ, ਜਿਵੇਂ ਦੇ ਆਪਾਂ ਆਪਣਾ ਨੇਚਰ ਰੱਖਦੇ ਨਾ, ਉਵੇਂ ਦੇ ਹੈਪਨ ਜ਼ਿੰਦਗੀ 'ਚ ਆਪਣੇ ਹੋਣ ਲੱਗ ਜਾਂਦੇ, ਸਿੱਧੀ ਜੀ ਗੱਲ।
ਜੀ ਹਾਂਜੀ ਹਾਂ, ਉਹ ਗੂਗਲ ਵਾਲਾ ਹਿਸਾਬ ਹੈ, ਤੁਸੀਂ ਜੋ ਸੋਚਦੇ ਹੋ, ਜੋ ਗੱਲਾਂ ਕਰਦੇ ਹੋ, ਅਗਲੇ ਅਗਲੇ ਸੈਕਿੰਡ ਉਹ ਵੀਡੀਓ ਆ ਜਾਂਦੀ ਹੈ।
ਵੀਡੀਓ ਆ ਜਾਂਦੀ ਹਾਂ, ਜਿਵੇਂ ਆਪਾਂ ਨੂੰ ਫੋਨ ਪੜਦਾ ਨਾ, ਸਮਾਰਟਫੋਨ ਆਪਣਾ ਪੜਦਾ, ਉਵੇਂ ਜਿਵੇਂ ਆਪਾਂ ਨੂੰ।
ਬਿਲਕੁਲ ਬਿਲਕੁਲ। ਹਾਂਜੀ
ਤੇ ਐਸਕੋਬਾਰ ਦੀ ਬਾਈ ਗੱਲ ਕਰੀ ਜਾਂਦੇ ਸੀ ਆਪਾਂ, ਤੇ ਫਤਿਹ ਦਾ ਪੁੱਤ ਆ ਗਿਆ ਬਾਈ ਹਨਾ।
ਹਾਂਜੀ ਹਾਂ। ਇਹ ਫਤਿਹ ਦਾ ਪੁੱਤ ਹੈ।
ਫਤਿਹ ਦਾ ਤਾਂ ਮੇਰਾ DNA ਵੀ ਹੋਇਆ ਹੋਇਆ ਹਨਾ ਇਹਦਾ ਵੀ ਹੈ ਵੀਰ।
ਇਹ ਡੀਐਨਏ ਕੁਆਲੀਫਾਈਡ ਹੈ ਬਾਈ ਜੀ, ਮਾਂ ਕਰਨੀ ਹੋਈ।
ਅੱਛਾ ਬਾਈ, ਮਦਰ ਸਾਈਡ ਤੋਂ ਵੀ
ਹਾਂਜੀ ਹਾਂ।
ਮਦਰ ਇਹਦੀ ਰੋਸ਼ਨੀ ਹੈ ਬਾਈ ਕੋਲੇ, ਘੋਲੀ ਵਾਲੇ ਮਾਸਟਰ ਜੀ ਕੋਲੇ।
ਹਾਂ ਹਾਂਜੀ ਹਾਂਜੀ, ਮੈਂ ਜਾ ਕੇ ਆਉਂ, ਠੀਕ ਆ, ਉੱਥੇ ਬਰੀਡ ਹੋਇਆ ਜੀ ਇਹ।
ਹਾਂਜੀ ਹਾਂ, ਉਹਨਾਂ ਦੇ ਘਰੇ ਹੀ ਹੈ ਉਹਦੀ ਮਦਰ।
ਹੂੰ ਹੂੰ ਠੀਕ ਹੈ ਜੀ। ਨਹੀਂ, ਬਹੁਤ ਚੰਗੇ ਜਾਨਵਰ ਉਹਨਾਂ ਦੇ ਘਰੇ ਬਰੀਡ ਹੋਇਆ ਜੀ ਤੇ ਚੰਗਾ ਨਾਮ ਬਣਾਇਆ।
ਹਾਂਜੀ ਹਾਂਜੀ ਹਾਂ,
ਤੇ ਇਹ ਵੀ ਮਤਲਬ ਐਕਸਟਰਾ ਆਰਡੀਨਰੀ ਚੀਜ਼ ਆ, ਭਾਵੇਂ ਆਪਾਂ ਇਹਨੂੰ ਕਹੀਏ ਵੀ ਨਾਗ ਦਾ ਭੁਲੇਖਾ ਪਾਉਂਦਾ ਕਿਉਂਕਿ ਮਾਰਕਿੰਗ ਸੇਮ ਆ ਗਈ ਤੇ ਨੈਕ ਫਤਿਹ ਵਾਲੀ ਆ ਬਾਈ, ਪਿਓ ਵਾਲੀ ਹਨਾ, ਤੇ ਖੂਨ ਤੇ ਡੀਐਨਏ ਦੋਵੇਂ ਪਾਸੋਂ ਕੁਆਲੀਫਾਈਡ ਆ ਬਾਈ।
ਹਾਂਜੀ ਹਾਂ, ਬਿਲਕੁਲ ਜੀ, ਬਿਲਕੁਲ।
ਤੁਸੀਂ ਬਾਈ ਡੀਐਨਏ ਨੂੰ ਕਿਸ ਹਿਸਾਬ ਨਾਲ ਦੇਖਦੇ ਹੋ ਵੀਰੇ ਵਿਕਰਾਂਤ? ਕਿਉਂਕਿ ਤੁਹਾਨੂੰ ਪਤਾ ਹੀ ਆ ਵੀ ਕੋਈ ਵੀ ਕਿੱਤਾ।
ਬਾਈ ਜੀ, ਮੈਂ ਡੀਐਨਏ ਨੂੰ ਤੇ ਇਸ ਹਿਸਾਬ ਨਾਲ ਦੇਖਦਾ ਵੀ ਮੈਂ ਕੋਈ ਐਜ਼ ਸੱਚ ਕੋਈ ਪ੍ਰੋਫੈਸ਼ਨਲੀ ਤਾਂ ਇਸ ਲਾਈਨ ਦੇ ਵਿੱਚ ਹੈ ਨਹੀਂਗਾ, ਨਾ ਪਰਮਾਤਮਾ ਲੈ ਕੇ ਆਵੇ।
ਠੀਕ ਹੈ ਬਾਈ। ਠੀਕ ਹੈ ਜੀ।
ਉਹ ਸ਼ੌਂਕ ਨੂੰ ਰੱਖੇ ਸੀਗੇ, ਕਰੀ ਜਾਂਦੇ ਹਨਾ।
ਹੂੰ ਜੀ
ਤੇ ਡੀਐਨਏ ਸ਼ੌਂਕ ਸ਼ੌਂਕ ਜੀ ਇੱਕ ਦਾ ਹੀ ਕਰਾਇਆ, ਕਰਾਉਣਾ ਹੋਵੇ ਇਹ ਠਾਕਰ ਵੀ I think DNA ਪਾਸ ਹੈ, ਇਹਦਾ ਕਰਾਇਆ ਜਾ ਸਕਦਾ, ਸ਼ਾਇਦ ਇਹਦਾ ਵੀ ਕਰਾਇਆ ਜਾ ਸਕਦਾ, ਪ੍ਰਭਾਤ ਦਾ ਬੱਚਾ ਇਹਦਾ ਵੀ ਕਰਾਇਆ ਜਾ ਸਕਦਾ, ਉਹ ਫੌਜੀ ਵਾਲਾ ਬੱਚਾ ਉਹਦਾ ਵੀ ਕਰਾਇਆ ਜਾ ਸਕਦਾ ਹੈ ਨਾ।
ਠੀਕ ਹੈ ਬਾਈ। ਹਾਂ, ਪਾਸ ਹੈ ਜੀ। ਪ੍ਰਭਾਤ ਦਾ ਵੀ ਹੋ ਜਾ, ਹਾਂ ਫੌਜੀ ਦਾ ਵੀ ਹੈਗੀ। ਹਾਂ ਹਾਂ
ਸੋ ਡੀਐਨਏ ਕਰਾਇਆ ਸਾਰੇ ਜਾ ਸਕਦੇ ਆ, ਬਟ ਅਸੀਂ ਬੈਠੇ ਇੱਕ ਦਾ ਕਰਾ ਲਿਆ, ਰਿਜ਼ਲਟ ਚੰਗੇ ਨੇ ਬਾਈ ਜੀ, ਪਰਮਾਤਮਾ ਦੀ ਦਇਆ ਨਾਲ ਘੋੜਿਆਂ ਦੇ।
ਹੂੰ ਠੀਕ ਹੈ ਬਾਈ। ਠੀਕ ਹੈ ਬਾਈ। ਤੇ ਫਿਰ ਮਿੱਤਰਾਂ ਨੂੰ ਬਾਈ ਉਹ ਦਿਖਾ ਦਈਏ ਜਿਹੜਾ ਤੁਸੀਂ ਨਵਾਂ ਅਬਲਕ ਲੈ ਕੇ ਆਏ ਹੋ ਹਨਾ, ਤੇ ਉਹ ਜੱਸਾ ਜੀ ਦਾ।
ਹਾਂਜੀ ਹਾਂ, ਜੀ ਆ ਜੀ ਆਓ
ਤੇ ਬਾਈ ਉਹਦੀ ਕਹਾਣੀ ਜ਼ਰੂਰ ਦੱਸੋ ਵੀ ਕਿਵੇਂ ਆਇਆ ਆਪਣੇ ਕੋਲੇ ਉਹ।
ਬਾਈ ਜੀ। ਮੈਨੂੰ ਨਾ ਅਬਲਕ ਦਾ ਬਹੁਤ ਚਾਅ ਸੀ, ਮਤਲਬ ਕਿ ਮੈਨੂੰ ਅਬਲਕ ਵਛੇਰਾ ਘੋੜੀ ਘੋੜਾ ਮੈਟਰ ਨਹੀਂ ਸੀ ਕਰਦਾ, ਕੁਝ ਹੁੰਦਾ, ਬਟ ਮੈਨੂੰ ਅਬਲਕ ਦਾ ਚਾਅ ਸੀ।
ਅੱਛਾ ਜੀ। ਅੱਛਾ ਜੀ। ਹੂੰ
ਤੇ ਏਦਾਂ ਹੀ ਬਾਬਾ ਜੀ ਨੇ, ਤਰਨਦਲ ਵਾਲੇ ਬਾਬਾ ਜੀ ਜੋਗਾ ਸਿੰਘ ਜੀ, ਉਹਨਾਂ ਦੇ ਵੱਡੇ ਭਰਾ ਨੇ ਗਿਆਨੀ ਮਹਿਤਾਬ ਜੀ, ਉਹਨਾਂ ਨਾਲ ਗੱਲ ਚੱਲਦੀ ਤੇ ਉਹ ਕਹਿੰਦੇ ਕਿ ਮੈਂ ਕਿਹਾ ਬਾਬਾ ਜੀ ਮੈਨੂੰ ਘੋੜਾ ਹੀ ਦੇ ਦਿਓ।
ਅੱਛਾ ਜੀ। ਅੱਛਾ ਜੀ।
ਕਹਿੰਦੇ ਅਸੀਂ ਦਲ 'ਚ ਦਿੰਦੇ ਨਹੀਂ। ਚਲੋ ਉਹਨਾਂ ਨੇ ਮਤਾ ਪਾਇਆ ਕੀ ਡਿਸਕਸ਼ਨ ਕੀਤੀ, ਮੇਰੇ ਨਾਲ ਡਿਸਕਸ਼ਨ ਸਿਰਫ ਇਹ ਕਿ ਸ਼ਰਮਾ ਜੀ ਸਵੇਰੇ ਘੋੜਾ ਤੁਹਾਡੇ ਕੋਲ ਆ ਰਿਹਾ।
ਹਾਂਜੀ।
ਬਾਬਾ ਜੀ ਆਏ, ਘੋੜਾ ਜੀ ਮੈਨੂੰ ਕਹਿ ਲਓ ਵੀ ਮੇਰੀ ਕਿਸਮਤ ਚੰਗੀ ਸੀ ਕਿ ਬਾਬਾ ਜੀ ਨੇ ਘੋੜਾ ਆਪਾਂ ਨੂੰ ਗਿਫਟ ਕੀਤਾ ਤੇ ਘੋੜਾ ਆਪਣੇ ਕੋਲੇ, ਉਹ ਤੈਅ ਉਮਰ ਤੱਕ ਆਪਣੇ ਕੋਲ ਹੀ ਰਹੂਗਾ ਬਾਈ ਜੀ, ਆਪਾਂ ਵੇਚਦੇ ਨਹੀਂ ਕਿਸੇ ਲਈ।
ਅੱਛਾ ਜੀ। ਹਾਂਜੀ ਹਾਂਜੀ, ਬਿਲਕੁਲ ਜੀ। ਹੂੰ ਬਾਈ ਦੇਖੋ।
ਸ਼ਾਇਦ ਉਹਦੀ ਮੈਂ ਫੀਸ ਹੀ 5500 ਰੱਖੀ, ਉਹਦੀ ਲਾਈਨ ਨਹੀਂ ਪਤਾ ਹਜੇ, ਜੇ ਕਿਸੇ ਨੂੰ ਪਤਾ ਹੋਵੇ ਮੈਂ ਕਹਿੰਦਾ ਕਿ ਤੁਹਾਡੀ ਵੀਡੀਓ ਦੇ ਥਰੂ ਮੈਨੂੰ ਦੱਸ ਦੇਵੇ, ਕਿਉਂਕਿ
ਅੱਛਾ ਜੀ। ਅੱਛਾ ਜੀ। ਹੂੰ ਹਾਂ ਵੀ ਕਈ ਵਾਰ ਕਿਉਂਕਿ ਉਹ ਵੀ ਕਿਸੇ ਨੇ ਚੜਾਵਾ ਚੜਾਇਆ ਹੋਣਾ ਵੀ ਦਾਨ ਕੀਤਾ ਹੋਣਾ ਨਾ ਦਲ ਦੇ ਵਿੱਚ।
ਹਾਂਜੀ ਹਾਂ ਜੀ ਪਤਾ ਹੀ ਹੁੰਦਾ, ਮਾਰਕਿੰਗ ਤੇ ਪਤਾ ਲੱਗ ਜਾਂਦਾ, ਜੇ ਤੁਹਾਡੀ ਕੋਈ ਵੀਡੀਓ ਵੇਖਦਾ ਦੱਸ ਹੀ ਦੇਵੇ।
ਹੂੰ ਹੂੰ ਸਹੀ ਗੱਲ ਆ ਬਾਈ।
ਇਸ ਘੋੜੇ 'ਚ ਬਹੁਤ ਖੂਬੀਆਂ ਨੇ ਮਤਲਬ ਕਿ ਬਹੁਤ ਗਰਮ।
ਹੂੰ ਅੱਛਾ ਬਾਈ, ਅੰਦਰ ਚਲੇ ਜਾਈਏ ਵੀਰੇ?
ਹਾਂਜੀ ਹਾਂ, ਹਾਂਜੀ ਹਾਂਜੀ ਹਾਂਜੀ, ਅੰਦਰ ਜਾਣ ਕੇ ਕੋਈ ਰੌਲਾ ਨਹੀਂ।
ਠੀਕ ਹੈ ਬਾਈ। ਤੇ ਅਬਲਕ ਬਾਕੀ ਬਾਈ, ਬਾਕੀ ਸੋਹਣੇ ਵੀ ਬਾਈ ਅਬਲਕ ਬਹੁਤ ਲੱਗਦਾ, ਐਨ ਪ੍ਰੋਪਰ ਪਤਾ ਇਹਦੇ ਬਾਈ, ਕੰਨ ਦਾ ਸ਼ਕੀਨ ਆ।
ਹਾਂਜੀ ਹਾਂ ਜੀ,
ਤੇ ਬਾਕੀ ਜਿਹੜਾ ਦਲ ਚ ਪਾਸ ਹੋਇਆ ਹੋਇਆ ਘੋੜਾ ਬਾਈ,
ਦਲ ਦਾ ਪਾਸ ਘੋੜਾ ਜੀ, ਪਾਣੀ ਪੂਣੀ ਪਰਵਾਹ ਹੀ ਨਹੀਂ ਕਰਦਾ ਜੀ ਇਹ।
ਹਾਂ ਇਹਨੂੰ ਕਹਿ ਦਈਏ ਵੀ ਜਿੱਧਰ ਮਰਜ਼ੀ ਨੂੰ ਧੱਕ ਦੋ, ਕੰਮ ਫਤਿਹ ਹੀ ਹੈ ਜੀ ਇਹਦਾ।
ਹਾਂਜੀ ਹਾਂ, ਹਾਂਜੀ ਫਤਿਹ ਹੈ ਜੀ। ਨਾਲੇ ਇਹਦਾ ਨਾਮ ਵੀ ਅਸੀਂ 45 ਰੱਖਿਆ, ਕੋਲਟ 45, 45 ਹੈ ਇਹਦਾ ਨਾਮ।
ਸਹੀ ਗੱਲ ਆ। ਕੋਲਟ 45 ਜੀ, ਇਹਦਾ ਮਤਲਬ ਜੀ?
45 ਜੀ ਵੈਪਲੇ ਦਾ ਅਸਲਾ ਆਉਂਦਾ ਜੀ।
ਅੱਛਾ ਜੀ, ਵੈਪਨ ਦਾ ਵੀ ਮਤਲਬ ਵੀ ਸ਼ੌਂਕ ਆ ਬਾਈ।
ਹਾਂਜੀ ਹਾਂ, ਵੈਪਨ ਦਾ ਬੇਸਿਕਲੀ। ਹਾਂਜੀ ਹਾਂ, ਇਹ ਬੇਸਿਕਲੀ ਫੁੱਲ ਗਰਮ ਘੋੜਾ ਹੈ, ਐਜ਼ ਗੁੱਡ ਐਜ਼ ਤੁਸੀਂ ਕਹਿ ਲਓ ਕਿ 45 ਜਿੰਨੀ ਮਾਰ ਹੈ ਇਸ ਘੋੜੇ ਦੀ, ਬਹੁਤ ਤੇਜ਼ ਭੱਜਦਾ ਜੀ ਇਹ।
ਅੱਛਾ ਅੱਛਾ ਜੀ। ਅੱਛਾ ਵੀਰੇ। ਅੱਛਾ ਬਾਈ, ਤੇ ਹੁਣ ਉਮਰ ਦਾ ਕਿੰਨੀ ਦਾ ਹੋ ਗਿਆ ਬਾਈ?
ਹਾਂਜੀ ਹਾਂ ਬਾਈ, 32 33 ਮਹੀਨਿਆਂ ਦਾ ਸਾਰਾ ਹੈ।
ਅੱਛਾ ਜੀ, ਅਜੇ ਤਾਂ ਫਿਰ ਬਸ਼ੇਰ ਆ ਇਹ, ਦੋ ਦੰਦ ਹੋ ਗਿਆ ਬਾਈ।
ਹਾਂਜੀ ਹਾਂ, ਬਸ਼ੇਰ ਹੈ, ਦੋ ਦੰਦ, ਹਾਂਜੀ ਹੁਣ ਹੋਣਾ ਸ਼ੁਰੂ ਹੋਇਆ।
ਠੀਕ ਆ ਬਾਈ, ਅਜੇ ਤਾਂ ਫਿਰ ਇਹਨੇ ਬਣਨਾ ਬਾਈ, ਪਰ ਸੁੰਬ ਸੰਬ ਇਹਦਾ ਨਾ ਉਹ ਹਿਸਾਬ ਦਾ ਵੀ ਬਣਿਆ ਪਿਆ ਹੁਣ ਬਾਈ, ਨੀਵੇਂ 'ਚ ਖੜਾ ਨਾ ਘੋੜਾ, ਤੇ ਸੁੰਬ ਗਾਮਚੀ
ਹਾਂਜੀ ਹਾਂ, ਦੇਖੋ ਪਰ ਹਾਂਜੀ ਹਾਂ, ਤੁਸੀਂ ਮੇਰੇ ਟੋਏ, ਮੇਰੇ ਘੋੜੇ ਸਾਰੇ ਨਾ ਤੁਸੀਂ ਦੇਖੋਗੇ ਇੱਕ ਇੱਕ ਡੇਢ ਡੇਢ ਫੁੱਟ ਟੋਇਆਂ 'ਚ ਖੜੇ ਆ।
ਨੀਵੇਂ ਆ। ਹਾਂ, ਤੇ ਉਹ ਦੇਖਦੇ ਸੀ ਬਾਈ ਫੁੱਟ ਫੁੱਟ ਉੱਚੇ ਹੁੰਦੇ ਆ।
ਹਾਂਜੀ ਹਾਂ, ਬਾਹਰ ਕੱਢ ਕੇ, ਹਾਂਜੀ ਹਾਂ, ਬਾਹਰ ਕੱਢ ਕੇ ਫੁੱਟ ਉੱਚਾ ਹੋ ਜਾਂਦਾ।
ਹਾਂ, ਸਹੀ ਗੱਲ ਆ। ਨਹੀਂ ਬਾਈ, ਇਹ ਵੀ ਦੇਖਿਆ ਮੈਂ ਗੱਲ, ਜਿਵੇਂ ਦਲ 'ਚ ਜਿੰਨੇ ਵੀ ਘੋੜੇ ਹੁੰਦੇ ਆ ਜਾਂ ਵੈਸੇ ਵੀ ਆਪਾਂ ਮੱਜੂ ਵਾਲੇ ਦੀ ਗੱਲ ਕਰਦੇ ਆ ਨਾ, ਮੱਜੂ ਵਾਲੇ ਘੋੜੇ ਪਹਿਲਾਂ ਤੁਰਦੇ ਰਹੇ।
ਜੀ ਜੀ
ਵੀ ਫੌਜੀ ਦੀ ਗੱਲ ਕਰੀਏ ਬਾਈ ਹਨਾ, ਟੈਂਕ ਦੀ ਗੱਲ ਕਰੀਏ, ਉਹਨੇ ਕਿੰਨੇ ਚੰਗੇ ਇਹ ਘੋੜੇ ਤੁਰਦੇ ਰਹੇ ਜੈਨੇਟਿਕਲੀ, ਤਾਂ ਹੀ ਸਟਰੋਂਗ ਆ ਵੀਰੇ ਇਹਨਾਂ ਦੇ ਬੱਚੇ।
ਹਾਂਜੀ ਹਾਂ ਜੀ, ਬਿਲਕੁਲ ਸਟਰੋਂਗ ਨੇ। ਹਾਂਜੀ ਹਾਂ,
ਇਹ ਵੀ ਕਿਸੇ ਮਤਲਬ ਚੰਗੀ ਉਹਦੀ ਹੋਊਗਾ, ਕਿਉਂਕਿ ਬਈ ਸ਼ਰਧਾ ਭਾਵ ਨਾਲ ਜਿਹੜੀ ਚੀਜ਼ ਦਿੱਤੀ ਜਾਂਦੀ ਆ।
ਜਿਸ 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 ਭਰਾ ਨੇ ਵੀ ਇਹ ਗੁਰਦੁਆਰਾ ਸਾਹਿਬ ਭੇਟ ਕੀਤਾ ਹੋਊਗਾ, ਉਹ ਚੰਗਾ ਹੀ ਕੀਤਾ ਹੋਊਗਾ ਤੇ ਰੂਹ ਨਾਲ ਕੀਤਾ ਹੋਊਗਾ ਤੇ ਸੇਵਾ ਨਾਲ ਕੀਤਾ ਹੋਊਗਾ, ਹੈਨਾ।
ਸੇਵਾ ਨਾਲ ਕੀਤਾ ਹੋਊਗਾ। ਨਹੀਂ ਸਹੀ ਗੱਲ।
ਤੇ ਬਾਬਾ ਜੀ ਹੁਣਾਂ ਕੋਲ ਵੀ ਚੰਗੀ ਸੇਵਾ ਸੀ ਇਹਦੀ, ਤੇ ਬਾਬਾ ਜੀ ਨੇ ਇਹਦੀ ਸੇਵਾ ਮੈਨੂੰ ਲਾਈ ਹੈ ਤੇ ਮੈਂ ਵੀ ਬਹੁਤ ਪਿਆਰ ਕਰਦਾ ਇਸ ਘੋੜੇ ਨੂੰ।
ਹਾਂ ਠੀਕ ਹੈ ਬਾਈ। ਬਾਈ ਵਿਕਰਾਂਤ, ਦੇਖੋ ਫੀਲਡ 'ਚ ਮੈਂ ਵੀ ਤੁਰਿਆ ਫਿਰਦਾ, ਲੋਕ ਸ਼ੌਂਕ ਦਾ ਕਹਿ ਦਿੰਦੇ ਆ, ਪਰ ਸ਼ੌਂਕ ਪਿੱਛੇ ਲੋਕ ਨਾ ਬਿਜ਼ਨਸ ਲੁਕੋ ਕੇ ਰੱਖਦੇ ਆ।
ਜੀ ਜੀ
ਤੁਹਾਨੂੰ ਮਤਲਬ ਐਜ਼ ਆ ਨਾ ਲੋਕ ਸ਼ੌਂਕ ਦੇ ਤੇ ਸੇਵਾਦਾਰ ਦੇ ਨਾਂ ਤੇ ਜਾਣਦੇ ਆ ਵੀ ਹਾਂ ਤੁਸੀਂ ਸੇਵਾ ਵੀ ਕਰਦੇ ਹੋ ਇਹ।
ਹਾਂਜੀ ਹਾਂ, ਮੈਂ ਪਿੱਛੇ ਬਾਈ ਜੀ ਵੇਚੀਆਂ ਘੋੜੀਆਂ ਪੰਜ, ਮਤਲਬ ਕਿ ਸੇਲ ਪਰਚੇਜ਼ ਕਰਨ ਲੱਗ ਗਿਆ ਸੀਗਾ, ਤੁਸੀਂ ਕਹਿ ਲਓ ਕਿ ਸਮੇਂ ਦੀ ਰਿਕੁਆਇਰਮੈਂਟ ਕਹਿ ਲਓ, ਬਟ ਹੁਣ ਮੈਂ ਆਲਮੋਸਟ ਉਹਨੂੰ ਉਸ ਚੀਜ਼ ਨੂੰ ਵਿਡਰਾਅ ਹੀ ਕਰ ਲਿਆ।
ਹਾਂਜੀ ਹਾਂਜੀ ਜੀ।
ਫਰਦਰ ਮੈਂ ਮੇਰੇ ਕੋਲ ਹੁਣ 15 ਹੈ ਤੇ ਦੋ ਘੋੜੀਆਂ ਆਲਰੇਡੀ ਮੇਰੇ ਕੋਲ ਸੇਲ ਕੀਤੀਆਂ ਹੋਈਆਂ ਬਾਈ ਹੁਣਾਂ ਦੀਆਂ।
ਠੀਕ ਹੈ ਵੀਰੇ। ਹਾਂਜੀ
ਉਸ ਤੋਂ ਬਾਅਦ 13 ਘੋੜੇ ਰਹੇ ਨੇ ਆਪਣੇ ਕੋਲੇ, 8 ਸਾਹਨ ਹੈ ਜਿਹਦੇ ਵਿੱਚੋਂ ਤੇ 5 ਘੋੜੀਆਂ ਜਿਹਦੇ ਵਿੱਚੋਂ 2 ਬੱਚੇ ਹੈ।
ਠੀਕ ਹੈ ਵੀਰੇ। ਠੀਕ ਹੈ ਵੀਰੇ। ਠੀਕ ਹੈ ਜੀ।
ਹਾਂਜੀ ਹਾਂ,
ਤੇ ਇਹਨਾਂ ਤੋਂ ਜਿਹੜੀਆਂ ਆਪਾਂ ਘੋੜੇ ਰੱਖੇ ਫਿਰ ਬਰੀਡਿੰਗ ਲਈ ਜਾਂਦੇ ਵੀਰੇ।
ਬਰੀਡਿੰਗ ਬਾਈ ਜੀ ਮੈਂ 1.5 2 ਸਾਲ ਬਾਅਦ, ਸਾਲ ਬਾਅਦ, 6 ਮਹੀਨੇ ਬਾਅਦ, ਸੂਣ ਤੋਂ 2 ਸਾਲ ਬਾਅਦ ਘੋੜੀ ਕ੍ਰਾਸ ਕਰਾਉਂਦਾ, ਕੰਟੀਨਿਊਟੀ 'ਚ ਨਹੀਂ।
ਹਾਂਜੀ। ਅੱਛਾ ਵੀਰੇ, ਇਹ ਅੱਛਾ ਵੀ ਘੋੜੀ ਰਿਕਵਰ ਰਹੇ ਆਪਣੀ ਮਤਲਬ ਬੋਡੀ ਚੋਂ ਜੀ।
ਉਹ ਬਈ ਬੱਚਾ ਵੇਚਣ ਵੇਲੇ ਜਾਨ ਨਿਕਲਦੀ ਹੈ,
ਉਹ ਫਿਰ ਬਹੁਤ ਕੁਝ ਬੋਲਣਾ ਪੈਂਦਾ ਭਾਈ ਉਹਦੇ ਬਾਰੇ।
ਬਹੁਤ ਔਖਾ। ਨਹੀਂ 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 ਨਾ, ਉਹ ਨਹੀਂ ਜਾਨ ਨਿਕਲਦੀ, ਪਿਆਰ ਪੈ ਜਾਂਦਾ ਬਾਈ।
ਹਾਂ ਹਾਂ ਹਾਂ। ਅੱਛਾ, ਇਹ ਵੀ ਠੀਕ ਹੈ ਗੱਲ ਬਾਈ।
ਹੁਣ ਮੇਰੇ ਕੋਲ ਐਸਕੋਬਰ ਦੀ ਪਹਿਲੀ ਬੱਚੀ, ਉਹ 36 38 ਮਹੀਨੇ ਦੀ ਘਰੇ ਖੜੀ ਹੈ ਬਾਈ, ਉਹ ਵੇਚੀ ਨਹੀਂ ਆਪਾਂ, ਨਾ ਹਜੇ ਤੱਕ ਕ੍ਰਾਸ ਕਰਾਈ ਹੈ।
ਅੱਛਾ ਬਾਈ, ਇਹ ਵੀ ਗੱਲ ਸਹੀ।
ਦੂਜੀ ਬੱਚੀ ਉਹਦੀ ਨਾਲ ਖੜੀ ਹੈ ਕੂੰਜ, ਉਹ ਕੈਲਗਰੀ ਵਾਲੇ ਬਾਈ ਦੀ ਹੈ, ਉਹ ਰਾਜ ਬਾਈ ਹੁਣਾਂ ਦੇ।
ਅੱਛਾ ਬਾਈ। ਬਾਈ ਰਾਜ ਦੀ ਬਾਈ, ਜਿਸ ਭਰਾ ਕਰਕੇ ਅਸੀਂ ਇੱਥੇ ਪਹੁੰਚੇ ਹਾਂ ਤੇ ਬਾਈ ਨਾਲ ਮੇਲ ਹੋਇਆ, ਵੈਸੇ ਤਾਂ ਮਿਲਦੇ ਰਹੇ ਪਰ ਅੱਜ ਬਾਈ ਦਾ ਫਾਰਮ ਦਾ ਜੋ ਅਸੀਂ ਟੂਰ ਕਰ ਰਹੇ ਹਾਂ, ਵੀਡੀਓ ਬਣਾਉਣ ਦਾ ਮੌਕਾ ਮਿਲਿਆ, ਸਾਡੇ ਬਾਈ ਰਾਜ ਕਰਕੇ ਮਿਲਿਆ ਜੀ।
ਹਾਂਜੀ ਹਾਂ, ਰਾਜ ਬਾਈ ਸਲੀਣੇ ਤੋਂ ਨੇ, ਮੋਗੇ ਤੋਂ, ਕੈਲਗਰੀ ਨੇ।
ਨਹੀਂ ਸਹੀ ਗੱਲ ਆ ਬਾਈ, ਵੀਰ ਦਾ ਮੈਨੂੰ ਜਦੋਂ। ਠੀਕ ਹੈ ਵੀਰੇ।
ਉਹਨਾਂ ਦੀਆਂ ਦੋ ਘੋੜੀਆਂ ਮੇਰੇ ਕੋਲੇ ਨੇ, ਉਹਨਾਂ ਦੇ ਇੱਕ ਘੋੜੀ ਦੀ ਬੱਚੀ ਕੂੰਜ ਹੈ, ਉਹ 7 ਮਹੀਨੇ ਦੀ ਹੋ ਗਈ ਬਾਈ ਜੀ।
ਅੱਛਾ ਜੀ। ਅੱਛਾ ਜੀ। ਅੱਛਾ ਵੀਰੇ।
ਹਾਂਜੀ, ਉਹ ਉਹਦੀ ਮਦਰ ਹੁਣ ਅਸੀਂ ਕ੍ਰਾਸ ਕਰਵਾਈ ਹੈ।
ਅੱਛਾ ਬਾਈ, ਠੀਕ ਹੈ ਬਾਈ।
ਹਾਂਜੀ ਹਾਂ, ਤੇ ਦੂਜੀ ਇੱਕ ਲੀਪਾ ਜਿਹਦਾ ਬੱਚਾ ਤੁਸੀਂ ਮਹੰਤ ਦੀ ਵਛੇਰੀ ਦੇਖੀ ਹੈ, ਉਹ ਹਜੇ ਤੱਕ ਕ੍ਰਾਸ ਨਹੀਂ ਹੈ।
ਹਾਂਜੀ ਠੀਕ ਹੈ ਬਾਈ।
ਹਾਂਜੀ ਹਾਂ
ਨਹੀਂ ਫਿਰ ਉਹ ਗੱਲ ਉੱਥੇ ਹੈ ਕਿ ਨਾ ਵੀਰੇ, ਤੁਹਾਨੂੰ ਸ਼ੌਕ ਆ ਸਿਰਫ, ਸ਼ੌਕ ਪੈਸਾ ਨਹੀਂ ਦੇਖਦਾ ਬਿਲਕੁਲ ਵੀ, ਠੀਕ ਹੈ ਨਾ, ਕੋਈ ਮਹਿੰਗੀ ਸਸਤੀ ਜਾਂ ਕੁਆਲਿਟੀ ਕੁਛ ਨਹੀਂ ਦੇਖਦਾ ਜੀ, ਹਨਾ।
ਹਾਂਜੀ ਹਾਂ ਜੀ ਜੀ
ਪਰ ਪ੍ਰਮਾਤਮਾ ਜਦੋਂ ਜਿਸ ਬੰਦੇ ਨੂੰ ਸ਼ੌਕ ਆ ਨਾ ਦਿਲੋਂ, ਉਹਦੀਆਂ ਝੋਲੀਆਂ ਆਪਣੇ ਆਪ ਹੀ ਭਰੀ ਜਾਂਦਾ ਹੁੰਦਾ ਬਾਈ। ਜਿਵੇਂ ਮੈਂ ਪਹਿਲਾਂ ਗਿਆ ਤੁਹਾਡੇ, ਮੈਂ 6 ਘੋੜਿਆਂ ਦਾ ਸ਼ੂਟ ਕੀਤਾ ਬਾਈ, ਤੇ ਅਸੀਂ ਗਰਦਨਾਂ ਚਕਾ ਚਕਾ ਥੱਕ ਜਾਣਾ ਵੀ ਬਾਈ ਗਰਦਨ ਚਕਾ ਦਿਓ ਘੋੜੇ ਦੀ, ਤੇ ਇਹਨਾਂ ਦੀਆਂ ਨੀਵੀਆਂ ਕਰਨੀਆਂ ਪੈਂਦੀਆਂ ਸੀ, ਹਨਾ।
ਬਿਲਕੁਲ ਬਾਈ ਜੀ। ਹਾਂਜੀ ਹਾਂ,
ਤੇ ਇਹ ਵੀ ਬਹੁਤ ਸੋਹਣਾ ਬੱਚਾ ਬਾਈ ਅਵਲਕ।
ਹੁਣ ਤੁਸੀਂ ਦੇਖੋ ਜਿੱਦਣ ਇਹ ਆਇਆ ਸੀ ਨਾ, ਇਹ ਇੰਨਾ ਗਰਮ ਸੀਗਾ, ਇਸੇ ਕਰਕੇ ਇਹਦਾ ਨਾਂ 45 ਰੱਖਿਆ ਸੀ।
ਹਾਂਜੀ। ਅੱਛਾ ਬਾਈ, ਵੀ ਗਰਮਾ ਪੂਰਾ।
ਬਹੁਤ ਗਰਮ ਸੀ ਬਾਈ, ਮੈਨੂੰ ਲੱਗਦਾ ਹੁਣ ਤਾਂ ਨਾਂ ਹੀ 303 ਰੱਖਣਾ ਪੈਣਾ।
ਅੱਛਾ ਬਾਈ। ਹੁਣ ਸੈੱਟ ਆਈ ਨਾ।
ਇਹ ਠੰਡਾ ਤੇ ਸਾਊ ਹੋ ਗਿਆ ਸਾਰਾ ਹੈ ਨਾ।
ਹਾਂ ਨਹੀਂ ਠੀਕ ਆ ਬਾਈ, ਨਸਲੀ ਘੋੜੇ ਦੀ ਇਹੀ ਨਿਸ਼ਾਨੀ ਹੁੰਦੀ ਆ, ਤੁਸੀਂ ਗੱਦੀ ਪਾ ਲਓ, ਕਾਠੀ ਪਾ ਲਓ, ਲਗਾਮ ਪਾ ਲਓ, ਵੀ ਕਾਇਮ ਆ ਪੂਰਾ ਹਨਾ, ਵੈਸੇ ਆਪਦੇ ਸਟੇਬਲ 'ਚ ਆਰਾਮ ਨਾਲ ਖੜਿਆ।
ਬਾਈ ਖੜਾ, ਜਿੱਦਣ ਆਇਆ ਸੀ ਬਾਈ ਜੀ, ਇਹਨੇ ਛੱਡਿਆ ਕੁਝ ਨਹੀਂ, ਤੋੜਿਆ ਕਮਰਾ ਨਹੀਂ ਛੱਡਿਆ ਜਿਹੜਾ ਨਾ ਤੋੜਿਆ ਹੋਵੇ ਨੇ।
ਹੂੰ। ਅੱਛਾ ਬਾਈ।
ਤਿੰਨ ਕਮਰੇ ਦਾ, ਤਿੰਨੋਂ ਕਮਰੇ ਤੋੜਤੇ, ਦਰਵਾਜ਼ੇ ਦਰੂਜੇ ਸਾਰਾ ਕੁਝ।
ਬਾਈ ਇੱਕ ਗੱਲ ਮੈਂ ਹੋਰ ਤੁਹਾਡੇ ਨਾਲ ਕਰਨੀ ਚਾਹੁੰਦਾ, ਘੋੜਾ ਮੈਂ ਵੀ ਰੱਖਦਾ ਕਿਉਂਕਿ ਦੋ ਤਿੰਨ ਮੇਰੇ ਕੋਲ ਘੋੜੇ ਹੋਏ ਨਾ, ਰੱਖਣੇ ਔਖੇ ਹੋ ਜਾਂਦੇ ਆ ਹਨਾ।
ਜੀ
ਤੇ ਤੁਸੀਂ ਬਾਈ 7-8 ਸਾਹਨ ਕਿਵੇਂ ਮੈਨੇਜ ਕਰ ਲੈਂਦੇ ਹੋ?
ਬਾਈ ਜੀ, ਸਾਨੂੰ ਲੱਗਦਾ ਹੀ ਨਹੀਂ ਸਾਹਨ ਹੈਗੇ।
ਉਹ ਤੁਹਾਡੇ ਸਾਹਮਣੇ ਹੀ ਹੈ।
ਅੱਛਾ ਬਾਈ, ਹਾਂ ਇਹ ਵੀ ਗੱਲ ਠੀਕ ਆ ਬਾਈ।
ਉਹ ਸ਼ਿਵਾ ਖੁੱਲ ਗਿਆ ਬਾਹਰ ਡਿਊਰਿੰਗ ਦੀ ਵੀਡੀਓ।
ਬਾਈ ਸਭ ਤੋਂ ਖਤਰਨਾਕ ਘੋੜਾ ਮੈਂ ਕਹਿ ਸਕਦਾ, ਉਹਦੀ ਵੀਡੀਓ ਅਗਲੇ ਪਾਰਟ 'ਚ ਆਉਣੀ ਆ ਕਿ ਜਦੋਂ ਮੈਂ ਬਾਈ ਉਹਦੇ ਗੇਟ ਦੇ ਗੇਟ ਵਿੱਚ ਕਿਹਾ ਵੀ ਪਿੱਛੇ ਆ ਜਾਓ, ਵੀ ਅੰਦਰ ਹੀ ਫੜ ਕੇ ਖਿੱਚ ਲਾਂਦਾ ਬੰਦੇ ਨੂੰ ਹਨਾ, ਪਰ ਬਾਈ ਖੁੱਲ ਗਿਆ, ਹੈਲਟਰ ਟੁੱਟ ਗਿਆ।
ਹਾਂਜੀ ਹਾਂ, ਹਾਂਜੀ ਹਾਂ,
ਮੈਨੂੰ ਵੀ ਹੋਇਆ ਸੀ ਫਿਰ ਮੈਂ ਕੰਮ ਗੜਬੜ ਹੋ ਗਿਆ, ਪਰ ਘੋੜਾ ਉੱਥੇ ਹੀ ਖੜ ਗਿਆ ਆਪਣੀ ਜਗ੍ਹਾ ਤੇ।
ਉੱਥੇ ਖੜ ਗਿਆ। ਹਾਂਜੀ ਹਾਂ, ਮੁੰਡੇ ਨੇ ਫੜ ਲਈ
ਹਾਂ, ਮੁੰਡੇ ਨੇ ਆਰਾਮ ਨਾਲ ਫੜ ਲਿਆ। ਤੇ ਉਹੀ ਗੱਲ ਬਾਈ, ਨਸਲ ਤਾਂ ਨਸਲ ਹੀ ਹੁੰਦੀ, ਉਹ ਦੇਖਦੀ ਹੈ ਧਿਆਨ ਨਾਲ। ਉਹ ਤੁਹਾਡੇ ਦੀ ਭੇਜਿਆ ਹੋਇਆ, ਮੈਨੂੰ ਲੱਗਦਾ ਹੋਰ ਕੋਲੇ ਨਹੀਂ ਭੇਜਿਆ ਹੋਇਆ ਬਾਈ ਹਨਾ।
ਜੀ। ਹਾਂਜੀ ਹਾਂ, ਉਹ ਸੁਖਵੀਰ ਕੋ ਵੀ ਥੋੜਾ ਬਹੁਤ ਭੇਜਣ ਲੱਗ ਗਿਆ, ਬਟ ਉਹ ਆਪਣੇ ਤੇ ਭੇਜੇ ਪਏ ਸਾਰੇ।
ਅੱਛਾ ਬਾਈ, ਅੱਛਾ ਬਾਈ, ਨਹੀਂ ਪਿਆਰ ਦੀ ਗੱਲ ਆ ਬਾਈ।
ਹਾਂਜੀ ਜੀ।
ਠੀਕ ਆ ਬਾਈ। ਲਓ ਮਿੱਤਰੋ, ਬਾਈ ਦੇ ਤੁਹਾਨੂੰ ਮੈਂ ਤਿੰਨ ਘੋੜੇ ਦਿਖਾਤੇ, ਤਿੰਨਾਂ ਦੀ ਸਟੱਡ ਸਰਵਿਸ ਓਪਨ ਆ। ਤੇ ਜਿਹੜੇ ਅਵਲਕ ਦੇ ਸ਼ੌਕੀਨ ਆ ਨਾ, ਤੇ ਆਹ ਘੋੜਾ ਆਇਆ ਹੋਇਆ, ਹਾਂ ਕਾਲਾ ਅਵਲਕ ਆ ਜੀ, ਮੱਥੇ ਬਹੁਤ ਸੋਹਣਾ ਪਟਾ ਘੋੜੇ ਦੇ, ਤੇ ਘੋੜਾ ਕੀ ਬਸ਼ੇਰਾ ਹੀ ਆ ਜੀ।
ਇਹ ਕਾਲਾ ਬਲਕ।
ਤੇ ਇਹਦੀ ਵੀ ਬਾਈ ਨੇ ਸਟੱਡ ਸਰਵਿਸ ਓਪਨ ਕਰਤੀ। ਜੇ ਕਿਸੇ ਭਰਾ ਨੂੰ ਪਤਾ ਇਸ ਬਸ਼ੇਰੇ ਬਾਰੇ, ਤੇ ਬਾਈ ਨੇ ਦੱਸਿਆ ਵੀ ਤਰਨਾ ਦਲ ਦੇ ਵਿੱਚੋਂ ਆਇਆ ਵੀਰੇ ਆਪਣੇ ਕੋਲੇ।
ਜੀ। ਹਾਂਜੀ, ਤਰਨਾ ਦਲ ਗਿਆਨੀ ਮਹਿਤਾਬ ਜੀ ਹੋਣਾ ਕੋਲੋਂ ਆਇਆ ਜੀ।
ਠੀਕ ਹੈ ਜੀ।
ਹਾਂਜੀ
ਨਹੀਂ ਤੁਹਾਡੇ ਨਾਲ ਪਿਆਰ ਸਤਿਕਾਰ ਇੰਨਾ ਹਨਾ ਜੀ, ਵੀ ਬਹੁਤ ਮੁਸ਼ਕਲ ਘੋੜੇ ਮਿਲਦੇ ਆ, ਤੇ ਤੁਹਾਨੂੰ ਇੰਨੀ ਨਿਆਬ ਚੀਜ਼ ਦਿੱਤੀ ਹੈ ਜੀ, ਤੁਸੀਂ ਭਾਗਾਂ ਵਾਲੇ ਹੋ ਵੀਰੇ।
ਜੀ। ਨਹੀਂ ਬਾਈ ਜੀ, ਆਪਾਂ ਤਾਂ ਫੇਰ ਬਿਲਕੁਲ ਬਾਈ ਜੀ, ਮੈਂ ਭਾਗ ਵਾਲਾ ਜੀ, ਨਾ ਮੈਂ ਕੇਸ ਰੱਖੇ, ਨਾ ਮੈਂ ਹਨਾ ਬਾਣੇ ਚ ਹੈ, ਤੇ ਦਲ ਤੋਂ ਘੋੜਾ ਆ ਜੇ ਬਾਈ ਜੀ, ਆਪਾਂ ਤਾਂ ਜੂਨ ਹੀ ਸੁਧਰ ਗਈ ਬਾਈ।
ਹਾਂ ਹਾਂ, ਨਹੀਂ ਸਹੀ, ਨਹੀਂ ਬਾਈ ਨੀਅਤ ਤੇ ਨੀਤ ਸਾਫ਼ ਆ ਜਦ ਆਪਣੀ ਹਨਾ, ਤਾਂ ਵਾਹਿਗੁਰੂ ਆਪਣੇ ਆਪ ਹੀ ਦੇਖ ਰਿਹਾ ਸਾਰਾ ਕੁਝ।
ਬਿਲਕੁਲ ਜੀ, ਬਿਲਕੁਲ, ਬਿਲਕੁਲ ਜੀ, ਬਿਲਕੁਲ
ਲਓ ਮਿੱਤਰੋ, ਬਾਈ ਵਿਕਰਾਂਤ ਦੇ ਤੁਹਾਨੂੰ ਜਾਨਵਰ ਦਿਖਾਤੇ, ਅਗਲੇ ਪਾਰਟ 'ਚ ਤਿੰਨ ਘੋੜੇ ਹੋਰ ਦਿਖਾਉਣੇ ਤੁਹਾਨੂੰ।
ਜੀ।
ਤੁਹਾਨੂੰ ਅੱਜ ਥੋੜਾ ਜਿਹਾ ਹਨੇਰਾ ਹੋ ਗਿਆ ਸੀ ਕਿਉਂਕਿ ਘੋੜੇ ਆਪਣੇ 6 ਸੀ ਬਾਈ, ਟਾਈਮ ਲੱਗ ਗਿਆ ਸ਼ੂਟ ਕਰਦੇ ਹਾਂ।
ਹਾਂਜੀ ਹਾਂ, ਟਾਈਮ ਲੱਗ ਗਿਆ ਜੀ। ਹਾਂ,
ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ, ਤੇ ਬਾਈ ਨੂੰ ਬੇਝਿਜਕ ਹੋ ਕੇ ਫੋਨ ਲਾ ਲਿਓ ਤੁਸੀਂ, ਕਿਸੇ ਵੀ ਭਰਾ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਮਤਲਬ ਸਲਾਹ ਲੈਣੀ ਹੋਈ। ਵੈਸੇ ਤਾਂ ਬਾਈ ਬਿਜੀ ਜ਼ਰੂਰ ਰਹਿੰਦੇ, ਪਰ ਘੋੜਿਆਂ ਵਾਸਤੇ 24 ਘੰਟੇ ਹਾਜ਼ਰ ਆ। ਤੇ ਵੀਡੀਓ ਹਾਂ
ਕਈ ਵਾਰੀ ਮੈਂ ਫੋਨ ਨਹੀਂ ਚੱਕ ਪਾਉਂਦਾ, ਮੈਂ ਪਹਿਲੇ ਹੀ ਕਹਿ ਰਿਹਾ, ਮੈਨੂੰ ਮੈਸੇਜ ਕਰ। ਕਈ ਵਾਰੀ ਇਹ ਵੀ ਹੁੰਦਾ ਕਿ 100 'ਚ 15 ਮੈਸੇਜ ਰੀਡ ਵੀ ਨਹੀਂ ਹੋ ਪਾਉਂਦੇ, ਉਹਦੇ ਲਈ ਪਹਿਲਾਂ ਹੀ ਮਾਫੀ ਹੈ।
ਹਾਂ ਹਾਂ ਨਾ ਹੋ ਜਾਂਦਾ ਬਾਈ। ਹਾਂ
ਕਈ ਵਾਰ ਮੈਂ ਮਹੀਨੇ ਬਾਅਦ ਹੀ ਮੈਸੇਜ ਕਰਦਾ, ਬਾਈ ਜੀ ਤੁਹਾਡਾ ਮੈਸੇਜ ਆਇਆ ਸੀ, ਮਾਫੀ ਹੈ ਨਾ। ਉਹ ਤੁਸੀਂ ਇਹ ਨਾ ਸੋਚਿਆ ਕਰੋ ਕਿ ਇੱਕ ਵਾਰ ਮੈਸੇਜ ਕਰਤਾ ਦੂਜੀ ਵਾਰ ਕਰ ਲਿਆ ਕਰੋ ਬਾਈ ਜੀ। ਮੈਂ ਥੋੜ੍ਹਾ ਜਿਹਾ ਮੈਂ ਜੌਬ ਕਰਦਾ, ਉਹ ਮੇਰਾ ਸ਼ਡਿਊਲ ਥੋੜ੍ਹਾ ਜਿਹਾ ਟਾਈਟ ਹੈ, ਥੋੜ੍ਹਾ ਨਹੀਂ ਬਹੁਤ ਟਾਈਟ ਹੈ ਜੀ।
ਠੀਕ ਆ ਬਾਈ, ਜੋਬ ਵੀ ਹਾਂ ਟਾਈਟ ਆ ਬਾਈ, ਸਹੀ ਗੱਲ ਆ ਬਾਈ, ਨਹੀਂ ਚੰਗੀ ਗੱਲ ਆ।
ਹਾਂਜੀ ਹਾਂ,
ਇੱਕ ਤਾਂ ਲੋਕ ਵੈਸੇ ਕਹਿੰਦੇ, ਪਰ ਤੁਹਾਡੇ ਬਾਈ ਤੁਸੀਂ ਜਾਨਵਰ ਵੀ ਸਾਰੇ ਦੇਖਣੇ ਆ ਨਾ, ਕੰਮ ਵੀ ਦੇਖਣਾ ਸਾਰਾ ਕੁਝ।
ਹਾਂਜੀ ਹਾਂ, ਕਰਨਾ ਵੀ ਆਪ ਹੈ ਸਾਰਾ। ਹਾਂਜੀ ਹਾਂ,
ਤੇ ਸਾਨੂੰ ਬਾਈ ਕਈ ਵਾਰ ਕਹਿੰਦਾ ਯਾਰ 5 ਵਜੇ ਮੇਰੇ ਧਾਰਾਂ ਦਾ ਵੀ ਟਾਈਮ ਆ।
ਹਾਂਜੀ, ਅੱਜ ਲੇਟ ਹੋ ਗਿਆ।
ਨਾ ਚੰਗੀ ਗੱਲ ਆ। ਠੀਕ ਆ ਵੀ ਮਿੱਤਰੋ, ਮਿਲਦੇ ਆ ਆਪਾਂ ਅਗਲੇ ਪਾਰਟ ਦੇ ਵਿੱਚ। ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ ਬਾਈ। ਵਿਕਰਾਂਤ ਬਹੁਤ ਧੰਨਵਾਦ ਜੀ।
ਧੰਨਵਾਦ, ਸਤਿ ਸ਼੍ਰੀ ਅਕਾਲ।